ਭਾਰਤ ਨੇ ਏਸ਼ੀਆ ਕੱਪ ਦੇ ਫਾਈਨਲ ਵਿੱਚ ਜਿਹੜਾ ਪਾਕਿਸਤਾਨ ਨੂੰ ਹਰਾ ਕੇ ਖਿਤਾਬ ਜਿੱਤਿਆ। ਹਾਲਾਂਕਿ ਮੈਚ ਤੋਂ ਬਾਅਦ ਟਰਾਫੀ ਵੰਡ ਨੂੰ ਲੈ ਕੇ ਹੋਏ ਵਿਵਾਦ ਨੇ ਕ੍ਰਿਕਟ ਪ੍ਰਸ਼ੰਸਕਾਂ ਵਿਚਕਾਰ ਗਰਮਾ-ਗਰਮ ਬਹਿਸ ਛੇੜ ਦਿੱਤੀ।
ਫਿਰ ਮੈਨੂੰ ਨਿੱਜੀ ਤੌਰ ਤੇ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਆਪਾਂ ਮੈਚ ਲੜ ਲਿਆ, ਜਿੱਤ ਲਿਆ, ਉਹਦੇ 'ਚ ਵੀ ਅਸੀਂ ਕਹਿ ਦਿੱਤਾ ਕਿ ਇਹ ਤਾਂ ਜੀ ਦੇਖੋ ਜੀ ਆਪਰੇਸ਼ਨ ਸਿੰਦੂਰ ਵਰਗਾ ਹੀ ਰਿਜ਼ਲਟ ਦੇ ਦਿੱਤਾ। ਜਿੱਤ ਕੇ ਟਰੋਫੀ ਨਾ ਲੈਣੀ, ਮਤਲਬ ਕਿਉਂਕਿ ਉਹ ਟਰੋਫੀ ਪਾਕਿਸਤਾਨ ਦੀ ਥੋੜਾ, ਟਰੋਫੀ ਤਾਂ ਏਸ਼ੀਆ ਕੱਪ ਜਿਹੜੀ ਆਰਗੇਨਾਈਜ਼ ਕਰਦੀ ਹੈ, ਜਿਹੜੀ ਸੰਸਥਾ ਹੈਗੀ ਹੈ ਉਹਦੀ।
ਬਿਲਕੁਲ, ਇੰਡੀਆ ਦੀ। ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡੀਆਂ ਅਤੇ ਲਾਲਜੀਤ ਸਿੰਘ ਭੁੱਲਰ ਨੇ ਜ਼ਿਲ੍ਹਾ ਤਰਨਤਾਰਨ ਤੋਂ ਮੇਰਾ ਘਰ ਮੇਰਾ ਮਾਣ ਸਕੀਮ ਦੀ ਸ਼ੁਰੂਆਤ ਕੀਤੀ ਹੈ।
ਤਾਂ ਪੰਜਾਬ ਸਰਕਾਰ ਨੇ ਪਿੱਛੇ ਕੈਬਨਿਟ ਨੇ, ਪੰਜਾਬ ਕੈਬਨਿਟ ਨੇ ਫੈਸਲਾ ਕਰ ਲਿਆ ਸੀ ਕਿ ਜਿਹੜਾ ਅਸੀਂ ਲਾਲ ਲਕੀਰ ਦੇ ਅੰਦਰ ਜਿਹੜੇ ਇਹਦੇ 'ਚ ਬਹੁਤੇ ਛੋਟੇ ਮਕਾਨ ਨੇ, ਜਿਹੜੇ ਮਤਲਬ ਜਿਹੜੇ ਮੱਧਮ ਦਰਜੇ ਤੋਂ ਵੀ ਥੱਲੇ ਜਿਹੜੇ ਲੋਕ ਆ, ਉਹਨਾਂ ਦੀਆਂ ਬਹੁਤੀਆਂ ਪ੍ਰਾਪਰਟੀਆਂ ਆ ਇਹਦੇ ਵਿੱਚ। ਤਾਂ ਪੰਜਾਬ ਕੈਬਨਿਟ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਜਿਹੜਾ ਇਹਨਾਂ ਨੂੰ ਮਾਲਕਾਨਾ ਹੱਕ ਦੇਣੇ ਆ।
ਦੇਣੇ ਆ।
ਤਾਂ ਇਹਦੀ ਹੁਣ ਸ਼ੁਰੂਆਤ ਹੋ ਰਹੀ ਹੈ, ਅੱਛੀ ਗੱਲ ਹੈ, ਉਹਨਾਂ ਨੂੰ ਮਾਲਕਾਨਾ ਹੱਕ ਦੇਣੇ ਚਾਹੀਦੇ, ਕਿਉਂਕਿ ਵੈਸੇ ਵੀ ਕਈ ਵਾਰੀ ਕਹਿੰਦੇ ਆ ਕਿ ਜਿਹਦਾ ਪੋਜੈਸ਼ਨ ਹੀ 30 ਸਾਲ ਹੋ ਗਿਆ, ਉਹ ਤਾਂ ਵੈਸੇ ਉੱਦਾਂ ਹੀ ਮਾਲਕ ਹੈ।
ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਦੇ ਕਾਰਮਲ ਕਨਵੈਂਟ ਸਕੂਲ ਵਿੱਚ ਦਰਖਤ ਡਿੱਗਣ ਕਾਰਨ ਇੱਕ ਵਿਦਿਆਰਥਣ ਦੀ ਮੌਤ ਤੇ ਇੱਕ ਦੇ ਜ਼ਖਮੀ ਹੋਣ ਦੇ ਮਾਮਲੇ ਵਿੱਚ ਵੱਡਾ ਫੈਸਲਾ ਸੁਣਾਉਂਦਿਆਂ 1.5 ਕਰੋੜ ਰੁਪਏ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਹੈ।
ਦੇਖੋ, ਮੁਆਵਜ਼ਿਆਂ ਦੇ ਨਾਲ ਜਿਹੜੀਆਂ ਨੁਕਸਾਨ ਪੂਰੇ ਨਹੀਂ ਹੋ ਸਕਦੇ।
ਜੀ। ਸਤਿ ਸ਼੍ਰੀ ਅਕਾਲ ਜੀ, RPD24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਹਫ਼ਤਾਵਾਰੀ ਸਰਗਰਮੀਆਂ ਲੈ ਕੇ, ਜਿਸ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਜਿਹੜੀਆਂ ਚਰਚਿਤ ਖਬਰਾਂ ਰਹੀਆਂ ਨੇ ਉਹਨਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ, ਨਿੱਘਾ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ।
ਬਹੁਤ ਮਿਹਰਬਾਨੀ।
ਜੀ। ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਅਸੀਂ ਮੁੱਖ ਚਰਚਾ ਦੇ ਵਿੱਚ ਰਹੀਆਂ ਖਬਰਾਂ ਨੇ ਉਹਨਾਂ ਤੇ ਗੱਲਬਾਤ ਕਰਾਂਗੇ ਤੇ ਇਸ ਦੇ ਵਿੱਚ ਜਿਹੜੀ ਪਹਿਲੀ ਖਬਰ ਲੈਣ ਲੱਗੇ ਹਾਂ ਉਹ ਇਹ ਹੈ ਕਿ ਪੰਜਾਬ ਦੇ ਗੁਰਦਾਸਪੁਰ ਵਿੱਚ ਇੱਕ ਔਰਤ ਹਰਜੀਤ ਕੌਰ ਨਾਮਕ ਦਾ ਵੀਡੀਓ ਵਾਇਰਲ ਹੋਇਆ ਹੈ, ਜੋ ਕਿ ਔਰਤ ਦੇ ਪੁੱਤਰ ਦੇ ਵੱਲੋਂ ਵਾਇਰਲ ਕੀਤਾ ਗਿਆ ਸੀਗਾ, ਜਿਸ ਵਿੱਚ ਉਹ ਆਪਣੀ ਬਜ਼ੁਰਗ ਸੱਸ ਗੁਰਬਚਨ ਕੌਰ ਨੂੰ ਵਾਲ ਖਿੱਚਦੀ ਹੋਈ, ਚਪੇੜਾਂ ਮਾਰਦੀ ਹੋਈ ਤੇ ਗਾਲਾਂ ਕੱਢਦੀ ਹੋਈ ਨਜ਼ਰ ਆ ਰਹੀ ਹੈ। ਇਸ ਘਟਨਾ ਤੋਂ ਬਾਅਦ ਮਹਿਲਾ ਆਯੋਗ ਨੇ ਵੀ ਸੁਤੰਤਰ ਸੰਗਿਆਨ ਲੈਂਦਿਆਂ ਕਾਰਵਾਈ ਦੀ ਮੰਗ ਕੀਤੀ ਹੈ ਤੇ ਪੀੜਤਾ ਨੇ ਦੋਸ਼ ਲਗਾਇਆ ਕਿ ਨੂੰਹ ਜਿਹੜੀ ਹੈ ਉਹਨਾਂ ਦੀ, ਉਹ ਸ਼ਰਾਬ ਪੀ ਕੇ ਕੁੱਟਮਾਰ ਤੇ ਗਾਲਾਂ ਕੱਢਦੀ ਹੈ, ਉਹ ਜਾਇਦਾਦ ਆਪਣੇ ਨਾਮ ਕਰਨ ਲਈ ਦਬਾਅ ਪਾਉਂਦੀ ਹੈ। ਸਰ, ਕੀ ਕਹਿਣਾ ਚਾਹੋਗੇ ਇਸ ਖਬਰ ਤੇ?
ਦੇਖੋ, ਇਹ ਸਾਡੀ ਸਮਾਜਿਕ ਜਿਹੜੀ ਸਮੱਸਿਆ ਉਹਦੇ ਨਾਲ ਰਿਲੇਟਡ ਖਬਰ ਹੈ। ਕਿਉਂਕਿ ਸਮਾਜ ਦੇ ਅੰਦਰ ਜਿਹੜੀਆਂ ਉਹ ਊਣਤਾਈਆਂ, ਗਿਰਾਵਟਾਂ ਲਗਾਤਾਰ ਸਾਡੇ ਸਮਾਜ 'ਚ ਆ ਰਹੀਆਂ ਔਰ ਇਹਦੇ ਤੇ ਚਿੰਤਨ ਘੱਟ ਹੋ ਰਿਹਾ। ਸੱਸ ਨੂੰਹ ਦੀ ਲੜਾਈ ਕੋਈ ਨਵੀਂ ਨਹੀਂ ਹੈਗੀ ਵੈਸੇ, ਪੁਰਾਣੀ। ਇਹਦੇ ਤੇ ਸਾਡੇ ਕਲਚਰ, ਸਾਡੇ ਸੌਂਗਸ ਬਣੇ ਹੋਏ ਆ, ਨੀ ਮੈਂ ਸੱਸ ਕੁੱਟਣੀ, ਉਹ ਸੰਦੂਕਾਂ ਓਹਲੇ ਕਰਕੇ, ਇਸ ਕਿਸਮ ਦੇ, ਮਤਲਬ ਇਹ ਕਲਚਰਲ, ਮਤਲਬ ਉਹ ਪਰ ਉਹ ਇਸ ਜਿਹੜੀ ਐਕਸਟੈਂਟ ਤੱਕ ਨਹੀਂ ਸੀ ਕਿ ਇੱਥੋਂ ਤੱਕ ਇਹ ਕੁਝ ਹੋਏਗਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਮਾਜ ਜਿਹੜਾ ਇਸ ਪੱਖੋਂ ਜਿਹੜਾ ਅੱਖੋਂ ਪਰੋਲੇ ਕਰਦਾ ਰਿਹਾ, ਸਮੱਸਿਆਵਾਂ ਇੱਥੇ ਆ ਪਹੁੰਚੀਆਂ। ਇਸ ਕਿਸਮ ਦੀਆਂ ਜਿਹੜੀਆਂ ਵੀਡੀਓਜ਼ ਹੈ, ਇਹ ਵੀ ਸਮਾਜ ਲਈ ਮੈਂ ਕਹਾਂਗਾ ਕਿ ਕਿਤੇ ਕਿਤੇ ਟੈਕਨੋਲੋਜੀ ਜਿਹੜੀ ਹੁੰਦੀ ਹੈ, ਉਹ ਕਈ ਵਾਰੀ ਜਿਹੜੀ ਹੈ ਪੋਜ਼ਿਟਿਵ ਹਿੱਸੇ ਵੀ ਉਹਦੇ ਹੁੰਦੇ ਆ, ਜ਼ਿਆਦਾ ਪੋਜ਼ਿਟਿਵ ਹੁੰਦੇ ਆ।
ਬਿਲਕੁਲ।
ਤਾਂ ਇਹ ਜਿਹੜੀ ਨੈਗੇਟਿਵਿਟੀ ਹੈ ਸਮਾਜ ਦੀ, ਇਸ ਜਿਹੜੀ ਟੈਕਨੋਲੋਜੀ ਦੀ, ਜਿਹੜੀ ਵੀਡੀਓ ਟੈਕਨੋਲੋਜੀ ਹੈ, ਉਹਦੀ ਪੋਜ਼ਿਟਿਵਿਟੀ ਦੇ ਜ਼ਰੀਏ ਸਮਾਜ 'ਚ ਵੱਡੇ ਪੱਧਰ ਤੇ ਆਈ ਹੈ। ਸਭ ਦੇ ਕੰਨ ਖੜੇ ਹੋਏ ਆ ਕਿ ਇਹ ਕਿਉਂ ਹੋਇਆ?
ਕਿਉਂ ਹੋਇਆ? ਕਿਉਂਕਿ ਹਰ ਥਾਂ ਇਹ ਵਾਇਰਲ
ਔਰ ਇਹਦੀ ਬਦੌਲਤ ਹੀ, ਨਹੀਂ ਤੇ ਆਮ ਤੌਰ ਤੇ ਇਸ ਕਿਸਮ ਦੀਆਂ ਜਦੋਂ ਘਟਨਾਵਾਂ ਵਾਪਰਦੀਆਂ, ਇਹਦੇ ਤੇ ਉਹ ਜਿਹੜੀ ਸੱਸ ਨੂੰ ਜਿਸ ਕਿਸਮ ਨਾਲ ਵੀਡੀਓ ਸਭ ਨੇ ਦੇਖਿਆ, ਉਹਨੂੰ ਜਿਸ ਕਿਸਮ ਨਾਲ ਉਸ ਔਰਤ ਨੇ, ਉਹਦੀ ਨੂੰਹ ਨੇ, ਮਤਲਬ ਜਿਸ ਤਰ੍ਹਾਂ ਉਹਦੇ ਨਾਲ ਹਿੰਸਾ ਕੀਤੀ ਹੈ, ਬਦਸਲੂਕੀ ਤੋਂ ਤੇ ਬਹੁਤ ਅੱਗੇ ਕੀਤਾ ਉਹਨੇ, ਤੇ ਜਿੱਦਾਂ ਹਿੰਸਾ ਕੀਤੀ, ਉਹਨੇ ਹਿੰਸਕ ਹੋ ਕੇ ਉਹਨੂੰ ਮਤਲਬ ਕੀਤਾ ਹੈ। ਤਾਂ ਉਸ ਉਮਰ ਦੀ ਔਰਤ ਦੀ ਜਿਹੜੀ ਹੈ ਉਹ ਕਿਤੇ ਮੌਤ ਵੀ ਹੋ ਸਕਦੀ ਸੀ। ਬਹੁਤ ਵੱਡੀ ਘਟਨਾ ਹੈ। ਤੇ ਇਸ ਕਰਕੇ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਔਰ ਇਸ ਟੈਕਨੋਲੋਜੀ ਦਾ ਹੀ ਫਾਇਦਾ ਕਿ ਜਦੋਂ ਵੀਡੀਓ ਵਾਇਰਲ ਹੋਈ ਹੈ ਤੇ ਜਿਹੜੀ ਮਹਿਲਾ ਕਮਿਸ਼ਨ ਹੈਗਾ, ਮਹਿਲਾ ਆਯੋਗ ਨੇ ਫੌਰੀ ਤੌਰ ਤੇ ਡਿਪਟੀ ਕਮਿਸ਼ਨਰ ਨੂੰ ਜਿਹੜਾ ਉਹ ਆਦੇਸ਼ ਦਿੱਤੇ ਵੀ ਤੁਸੀਂ ਫੌਰੀ ਤੌਰ ਦੇ ਉੱਤੇ ਇੰਟਰਵੀਨ ਕਰੋ ਔਰ ਇਹਦਾ ਕੇਸ ਰਜਿਸਟਰਡ ਕਰੋ।
ਆਦੇਸ਼ ਦਿੱਤੇ ਨੇ
ਪਰ ਹੁਣ ਉਸ ਤੋਂ ਬਾਅਦ ਗੱਲ ਜਿਹੜੀ ਸਾਹਮਣੇ ਇਹ ਆ ਰਹੀ ਹੈ ਵੀ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਉਹ ਲੇਡੀ ਹੈ, ਜਿਹੜੀ ਸੱਸ ਹੈ ਵਿਚਾਰੀ, ਮਾਂ ਤਾਂ ਮਾਂ ਹੀ ਹੈ ਨਾ। ਸੱਸ ਦੇ ਵੈਸੇ ਪੰਜਾਬੀ ਵਾਲੇ ਕਹਿੰਦੇ ਹੁੰਦੇ ਵੀ ਸੱਸ ਜਿਹੜੀ ਹੈ ਨਾ ਉਹ ਸਾਂਸ ਹੁੰਦੀ ਹੈ, ਨੂੰਹ ਦੀ ਸਾਂਸ ਹੁੰਦੀ ਹੈ, ਮਤਲਬ ਸਾਹ ਹੁੰਦੀ ਹੈ। ਹੁਣ ਜਿਹੜੀ ਨੂੰਹ ਹੁੰਦੀ ਹੈ ਉਹ ਸੱਸ ਦਾ ਨਹੁੰ ਹੁੰਦੀ ਹੈ ਤੇ ਨਹੁੰ ਮਾਂ ਜਿਹੜਾ ਸਾਂਸ ਦਾ ਰਿਸ਼ਤਾ ਬੇਸਿਕਲੀ ਹੁੰਦਾ। ਤਾਂ ਉਸ ਨੂੰਹ ਨੇ ਜਿਸ ਕਰੂਰਤਾ ਦੇ ਨਾਲ ਜੋ ਦਿਖਿਆ ਵੀਡੀਓ 'ਚ, ਕਿਉਂਕਿ ਵੀਡੀਓ ਵੀ ਅੱਜਕੱਲ੍ਹ ਜਿਹੜੀਆਂ ਬਣ ਕੇ ਵੀ ਆਉਂਦੀਆਂ, ਪਤਾ ਨਹੀਂ ਕੀ ਹੁੰਦਾ।
ਬਿਲਕੁਲ, AI।
But ਉਹ ਇਹ ਤਾਂ ਕਲੈਰਿਟੀ ਹੋ ਚੁੱਕੀ ਹੈ ਕਿ ਵੀਡੀਓ ਓਰੀਜਨਲ ਹੈਗੀ ਆ ਉਹ। ਤਾਂ ਉਸ ਜਿਸ ਕਰੂਰਤਾ ਦੇ ਨਾਲ ਜਿਸ ਮਤਲਬ ਜ਼ੁਲਮ ਕੀਤਾ ਉਹਨੇ ਆਪਣੀ ਸੱਸ ਦੇ ਉੱਤੇ, ਔਰ ਉਸ ਹੁਣ ਜੋ ਸਾਹਮਣੇ ਆ ਰਿਹਾ, I am not confirm, ਮੈਨੂੰ ਜੋ ਅਖਬਾਰਾਂ 'ਚ ਸਾਹਮਣੇ ਆਇਆ ਵੀ ਉਹਦੇ 'ਚ ਉਹ ਦੱਸਿਆ, ਉਹ ਮਤਲਬ ਜਿਹੜੇ ਮਹਿਲਾ ਕਮਿਸ਼ਨ ਨੂੰ ਇਹ ਵਾਪਸੀ ਮੇਰਾ ਖਿਆਲ ਉੱਥੇ ਦੀ ਐਡਮਿਨਿਸਟ੍ਰੇਸ਼ਨ ਨੇ ਭੇਜੀ ਹੈ ਕਿ ਜਿਹੜੀ ਉਹ ਸੱਸ ਹੈ ਉਹ ਕੰਪਲੇਂਟ ਨਹੀਂ ਕਰਨਾ ਚਾਹੁੰਦੀ।
ਕੰਪਲੇਂਟ ਨਹੀਂ।
ਹੁਣ ਇਹਦੀਆਂ ਵਜ੍ਹਾ ਕੀ ਨੇ? ਕਿਉਂਕਿ ਫੈਮਿਲੀ ਪ੍ਰੈਸ਼ਰ ਹੈ, ਕੀ ਹੈ, ਇਹਦਾ ਵੀ ਰੀਜ਼ਨ ਕੋਈ ਬਾਹਰ ਨਹੀਂ ਹੈਗਾ। ਬਟ ਇਸ ਕਿਸਮ ਦੀ ਜਿਹੜੀ ਘਟਨਾ ਹੈਗੀ ਹੈ, ਇਹਦੇ ਵਿੱਚ ਜਿਹੜੀ ਜਦੋਂ ਆਪਾਂ ਸਮਾਜ ਦੀ ਚਿੰਤਾ ਕਰਦੇ ਹਾਂ, ਤਾਂ ਸਮਾਜ ਚਿੰਤਨ ਦੇ ਵਿੱਚ ਇਹਨਾਂ ਇਸ ਕਿਸਮ ਦੀਆਂ ਘਟਨਾਵਾਂ ਲਈ ਜਿਹੜੀਆਂ ਦੋਸ਼ੀ ਲੋਕ ਨੇ ਜਿਹੜੇ, ਉਹਨਾਂ ਨੂੰ ਸਮਾਜਿਕ ਸਜ਼ਾਵਾਂ ਤਾਂ ਜ਼ਰੂਰ ਹੋਣੀਆਂ ਚਾਹੀਦੀਆਂ। ਉਹਨਾਂ ਨੂੰ ਕ੍ਰਿਮੀਨਲ ਤਾਂ ਬੇਸ਼ੱਕ ਨਾ ਹੋਣ। ਤਾਂ ਇਸ ਕਰਕੇ ਜਿਹੜੀਆਂ ਹੁਣ ਜਿੱਦਾਂ ਆਪਾਂ ਹੁਣੇ ਰੀਸੈਂਟਲੀ ਸਾਡੀਆਂ ਪੰਚਾਇਤਾਂ ਬਹੁਤ ਫੈਸਲੇ ਲੈ ਰਹੀਆਂ, ਤਾਂ ਪਿੰਡ ਦੀਆਂ ਪੰਚਾਇਤਾਂ ਇਸ ਕਿਸਮ ਦੇ ਸਮਾਜਿਕ ਜਿਹੜੇ ਇਸ਼ੂਜ਼ ਨੇ, ਉਹਨਾਂ ਨੂੰ ਹੱਲ ਕਰਨਾ ਸਮਾਜਿਕ, ਜਿੱਦਾਂ ਮਤਲਬ ਸਪੋਜ਼ ਕਰੋ ਕਿ ਜਿਸ ਕਿਸਮ ਨਾਲ ਉਹਨਾਂ ਨੇ ਉਸ ਸੱਸ ਨੂੰ ਉਹਨੇ ਕੁੱਟਿਆ, ਤੇ ਜੇ ਉਸ ਪਿੰਡ ਦੀ ਪੰਚਾਇਤ ਇਹ ਤੈਅ ਕਰ ਲਏ ਵੀ ਹੁਣ ਇਹ ਜਿਹੜੀ ਹੈਗੀ ਹੈ ਨੂੰਹ ਹੈ, ਇਹਨੂੰ ਇਸ ਕਿਸਮ ਦੀ ਸਜ਼ਾ ਦਿੱਤੀ ਜਾਵੇ ਕਿ ਇਹ ਪਿੰਡ ਦੀਆਂ ਜਿਹੜੀਆਂ ਸਾਰੀਆਂ ਮਾਵਾਂ ਨੇ, ਸਾਰੀਆਂ ਸੱਸਾਂ ਨੇ, ਉਹਨਾਂ ਨੂੰ ਉਹਨਾਂ ਦੀ ਆਹ ਸੇਵਾ ਕਰਨ ਹਫ਼ਤੇ 'ਚ ਇੱਕ ਇੱਕ ਦਿਨ ਜਾਊਗੀ। ਜੀ, ਜੀ। ਜਿਸ ਤਰ੍ਹਾਂ ਵਿਦੇਸ਼ਾਂ ਵਿੱਚ ਵੀ, ਹੁਣ ਵੈਸੇ ਸਾਡੇ ਦੇਸ਼ 'ਚ ਵੀ ਹੋ ਗਿਆ ਕਿ ਕਈ ਸਮਾਜਿਕ ਸਜ਼ਾਵਾਂ ਦਿੱਤੀਆਂ ਜਾਂਦੀਆਂ ਕਿ ਸੜਕ ਸਾਫ਼ ਕਰੂਗਾ, ਤਾਂ ਉਹਨੂੰ ਇਸ ਕਿਸਮ ਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ ਵੀ ਉਹ ਸੜਕ ਜਿਹੜੀ ਹੈ ਪਿੰਡ ਦੀ ਕਦੇ ਸਫਾਈ ਤੇ ਉਹਨੂੰ ਲਾਉਣ। ਤਾਂ ਇਹ ਜਿਹੜੀ ਬੇਸਿਕਲੀ ਇਹਨੂੰ ਤੁਸੀਂ ਜਿਹੜਾ ਅਵੇਲੇਬਲ ਜਿਹੜਾ ਕ੍ਰਿਮੀਨਲ ਲਾਅ ਦੇ ਤਹਿਤ ਤਾਂ ਨਹੀਂ ਇਹਦਾ ਹੱਲ ਕੱਢ ਸਕਦੇ। ਉਸ ਤੋਂ ਵੱਧ ਤੋਂ ਵੱਧ ਹੋਏਗਾ ਕਿ ਨੂੰਹ ਨੂੰ ਸਜ਼ਾ ਹੋ ਜਾਏਗੀ, ਹੋਰ ਕੁੜੱਤਣ ਵਧੇਗੀ। ਪਰ ਕਿਉਂ ਇਹਦੇ ਨਾਲ ਨਾਲ ਇੱਕ ਹੋਰ ਬੜਾ ਅਹਿਮ ਪਹਿਲੂ ਆ ਕਿ ਜਿਹੜੀ ਇਹ ਉਤੇਜਨਾ ਹੈ, ਇਹਦੇ ਚ ਸਿਰਫ ਇਹ ਰਿਲੇਸ਼ਨਸ ਦੇ ਵਿੱਚ ਗੜਬੜ ਨਹੀਂ ਹੈਗੀ। ਇਹ ਜਿਹੜੀ ਸਾਡੇ ਸਮਾਜ ਦੇ ਵਿੱਚ ਜਿਹੜੀ ਹੈ, ਜਦੋਂ ਭੌਤਿਕਤਾ ਵਧੀ ਹੈ, ਲੋੜਾਂ ਵਧੀਆਂ ਨੇ, ਕਿਉਂਕਿ ਪ੍ਰਾਪਰਟੀ ਦੀ ਗੱਲ ਚੱਲ ਰਹੀ ਹੈ ਨਾ, ਕਿ ਸਾਡੇ ਪ੍ਰਾਪਰਟੀ ਦੀ ਇੰਨੀ ਭੁੱਖ ਹੋ ਗਈ ਹੈ। ਅੱਗੇ ਕਦੇ ਜ਼ਮੀਨਾਂ ਜਾਇਦਾਦ ਦੀ ਲੜਾਈ ਹੁੰਦੀ ਸੀ ਤੇ ਉਹ ਦੋ ਜਿਹੜੇ ਪਰਿਵਾਰਕ ਹਿੱਸੇ ਹੁੰਦੇ ਸੀ, ਸ਼ਰੀਕੇ ਹੁੰਦੇ ਸੀ, ਉਹਨਾਂ ਦੀ ਲੜਾਈਆਂ ਹੁੰਦੀਆਂ ਸੀ। ਹੁਣ ਨਿੱਜਤਾ ਤੇ ਆ ਪਹੁੰਚੀ ਹੈ ਕਿ ਮੇਰੀ ਹੈ, ਭੈਣਾਂ ਭਰਾਵਾਂ ਦੇ ਉੱਤੇ ਆ ਪਹੁੰਚੀ ਹੈ। ਤਾਂ ਉਹ ਜਦੋਂ ਭੌਤਿਕਤਾ ਸਿਰ ਚੜ੍ਹ ਕੇ ਬੋਲਣ ਲੱਗ ਪਈ ਹੈ, ਜਦੋਂ ਲੋੜਾਂ ਇੰਨੀਆਂ ਵਧ ਗਈਆਂ, ਜ਼ਰੂਰਤਾਂ ਇੰਨੀਆਂ ਵਧ ਗਈਆਂ, ਸਮਾਜਿਕ ਦਬਾਅ ਇੰਨੇ ਵਧ ਗਏ ਹੈ, ਤਾਂ ਉਹਦੇ ਵਿੱਚ ਜਿਹੜੀ ਹੈ ਉਦੋਂ ਇਹ ਚੀਜ਼ ਜਿਹੜੀ ਹੈ, ਉਦੋਂ ਤੁਹਾਨੂੰ ਇਹਨਾਂ ਨੂੰ ਕ੍ਰਿਮੀਨਲ ਲਾਜ਼ ਦੇ ਜ਼ਰੀਏ ਨਹੀਂ ਤੁਸੀਂ ਇਹਨੂੰ ਰੋਕ ਸਕੋਗੇ। ਸਾਨੂੰ ਉੱਧਰ ਤੁਰਨਾ ਪਏਗਾ ਆਪਣੇ ਸਮਾਜ ਨੂੰ, ਕਿਉਂਕਿ ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਕਿ ਜਿਹੜਾ ਭਾਰਤ ਦਾ ਜਿਹੜਾ ਸਮਾਜ ਆ, ਭਾਰਤੀ ਸਮਾਜ ਜਿਹੜਾ, ਉਹਨੇ ਦੁਨੀਆ ਨੂੰ ਜੀਣਾ ਸਿਖਾਇਆ। ਪਰ ਦੁਨੀਆ ਹੁਣ ਸਾਡੇ ਤੋਂ ਵਧੀਆ ਜੀ ਰਹੀ ਹੈ। ਤੇ ਅਸੀਂ ਉਦਾਂ ਦੇ ਹੋ ਗਏ ਹਾਂ ਜਿਹੜੇ ਅਨਸਿਵਲਾਈਜ਼ਡ। ਇਹ ਅਨਸਿਵਲਾਈਜ਼ਡ ਸਿਸਟਮ ਜਿਹੜਾ, ਅਗਰ ਨੂੰਹ ਦੀ ਕੋਈ ਨਾਰਾਜ਼ਗੀ ਵੀ, ਉਹ ਤਰੀਕੇ ਨਾਲ ਵੀ ਕਹਿ ਸਕਦੀ ਹੈ ਕਿ ਮਾਤਾ ਜੀ, ਸਾਨੂੰ ਦੇ ਦਿਓ ਨਾ ਅਸੀਂ ਤਾਂ ਮੈਂ ਤੁਹਾਡੀ ਸੇਵਾ ਕਰਾਂਗੇ ਨਾ, ਸੇਵਾ ਦੇ ਵਿੱਚ ਸਾਨੂੰ ਦੇ, ਪਰ ਕਿਸੇ ਵੀ ਕਿਸਮ ਦਾ।
ਔਰ ਆਪਣਾ ਘਰ ਦਾ, ਫੈਮਿਲੀ ਦਾ।
ਸੋ ਇਹ ਸਮਾਜਿਕ ਚਿੰਤਨ ਦੀ ਗੱਲ ਹੈ। ਮੈਨੂੰ ਲੱਗਦਾ ਕਿ ਇਹਨੂੰ ਸਮਾਜਿਕ ਚਿੰਤਨ ਨੂੰ ਸਮਾਜਿਕ ਤਰੀਕੇ ਨਾਲ ਨਿਪਟਿਆ ਜਾਣਾ ਜ਼ਿਆਦਾ ਜ਼ਰੂਰੀ ਹੈ। ਔਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਅਗਰ ਇਹ ਕਿਸੇ, ਕਿਉਂਕਿ ਹਲੇ ਗੁਰਦਾਸਪੁਰ ਹੀ ਰਿਪੋਰਟ ਹੋ ਰਿਹਾ, ਅਗਰ ਕਿਸੇ ਪਿੰਡ ਦੀ ਹੈ, ਗੁਰਦਾਸਪੁਰ ਦੇ ਕਿਸੇ ਪਿੰਡ ਦੀ ਹੈ, ਤਾਂ ਮੈਨੂੰ ਲੱਗਦਾ ਕਿ ਪੰਚਾਇਤ ਬਹੁਤ ਅੱਛਾ ਰੋਲ ਪਲੇ ਕਰ ਸਕਦੀ ਹੈ ਔਰ ਉਹਨੂੰ ਇਹ ਇੱਕ ਉਦਾਹਰਨ ਕਾਇਮ ਕਰਨਾ ਚਾਹੀਦਾ।
ਜੀ ਬਿਲਕੁਲ ਸਰ, ਬਿਲਕੁਲ। ਇਸੇ ਤਰ੍ਹਾਂ ਸਰ, ਹੁਣ ਖਬਰ ਇਹ ਵੀ ਆਈ ਸੀਗੀ ਕਿ ਜਿਹੜਾ ਮੈਚ ਹੋਇਆ, ਭਾਰਤ ਨੇ ਏਸ਼ੀਆ ਕੱਪ ਦੇ ਫਾਈਨਲ ਵਿੱਚ ਜਿਹੜਾ ਪਾਕਿਸਤਾਨ ਨੂੰ ਹਰਾ ਕੇ ਖਿਤਾਬ ਜਿੱਤਿਆ। ਹਾਲਾਂਕਿ ਮੈਚ ਤੋਂ ਬਾਅਦ ਟਰਾਫੀ ਵੰਡ ਨੂੰ ਲੈ ਕੇ ਹੋਏ ਵਿਵਾਦ ਨੇ ਕ੍ਰਿਕਟ ਪ੍ਰਸ਼ੰਸਕਾਂ ਵਿਚਕਾਰ ਗਰਮਾ ਗਰਮ ਬਹਿਸ ਛੇੜ ਦਿੱਤੀ। ਇਸ ਦੇ ਨਤੀਜੇ ਵਜੋਂ ਪਾਕਿਸਤਾਨ ਕ੍ਰਿਕਟ ਟੀਮ ਅਤੇ ਪਾਕਿਸਤਾਨ cricket board Asian cricket council ਦੇ ਪ੍ਰਧਾਨ ਮੋਹਸਿਨ ਨਕਵੀ ਲਈ ਕਾਫੀ ਸ਼ਰਮਿੰਦਗੀ ਦਾ ਕਾਰਨ ਬਣਿਆ। ਭਾਰਤ ਨੇ ਮੈਚ ਵਿੱਚ ਪਹਿਲਾਂ ਹੀ ਫੈਸਲਾ ਕਰ ਲਿਆ ਸੀ ਕਿ ਉਹ ਮੋਹਸਿਨ ਨਕਵੀ ਤੋਂ ਟਰਾਫੀ ਸਵੀਕਾਰ ਨਹੀਂ ਕਰਨਗੇ, ਪਰ ਨਕਵੀ ਨੇ ਇੱਕ ਹਰਕਤ ਕੀਤੀ ਕਿ ਉਹ ਟਰਾਫੀ ਅਤੇ ਮੈਡਲ ਆਪਣੇ ਨਾਲ ਲੈ ਗਏ ਅਤੇ ਇੱਥੋਂ ਤੱਕ ਕਿ ਇਸ ਨੂੰ ਏਸ਼ੀਅਨ ਕ੍ਰਿਕਟ ਕੌਂਸਲ ਦੇ ਦਫ਼ਤਰ ਵੀ ਭੇਜ ਦਿੱਤਾ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਅਸੀਂ ਅੱਗੇ ਵੀ ਗੱਲ ਕੀਤੀ ਸੀ ਇੱਕ ਵਾਰੀ ਕਿ ਵੀ ਖੇਡਾਂ ਜਿਹੜੀਆਂ ਨੇ ਨਾ, ਖੇਡਾਂ ਮੁਲਕਾਂ ਦੇ ਅੰਦਰ, ਸਮਾਜ ਦੇ ਕਈ ਤਰ੍ਹਾਂ ਦੇ ਅੰਦਰ ਸੰਵਾਦ ਜਾਰੀ ਰੱਖਣ ਦਾ ਹਿੱਸਾ ਹੁੰਦੀ ਹੈ। ਕਿਉਂਕਿ ਜਦੋਂ ਗੱਲਬਾਤ ਬੰਦ ਹੋ ਜਾਂਦੀ ਹੈ ਨਾ, ਫਿਰ ਸਾਰਾ ਕੁਝ ਬੰਦ ਹੋ ਜਾਂਦਾ।
ਬਿਲਕੁਲ ਬਿਲਕੁਲ।
ਪਹਿਲਾਂ ਆਪਾਂ ਜ਼ਿਕਰ ਕੀਤਾ ਸੀ ਉਦੋਂ ਦਿਲਜੀਤ ਦੋਸਾਂਝ ਦੀ ਫਿਲਮ ਦਾ ਗੱਲ ਦਾ ਜ਼ਿਕਰ ਕੀਤਾ ਸੀ, ਉਦੋਂ ਵੀ ਕਿਹਾ ਜੀ ਉਹ ਫਿਲਮ ਕਿਉਂ ਆਉਂਦੀ, ਉਹ ਹੀਰੋਇਨ ਕਿਉਂ ਉੱਧਰੋਂ ਲੈ ਆਉਂਦੀ।
ਬਿਲਕੁਲ ਜੀ।
ਫਿਰ ਇਸ ਗੱਲ ਦੇ ਉੱਤੇ ਵੀ ਹੋਇਆ ਵੀ ਜਿਹੜਾ ਇਹ ਮੈਚ ਕਿਉਂ ਹੋ ਰਿਹਾ, ਫਿਰ ਉਹ ਦੁਬਈ ਚ ਅਗਲਿਆਂ ਨੇ ਮੈਚ ਕਰਾਇਆ।
ਮੈਚ ਕਰਾਤਾ।
ਅੱਛਾ, ਹੁਣ ਜਦੋਂ ਅਸੀਂ ਮੈਚ ਖੇਡਣ ਹੀ ਪਹੁੰਚ ਗਏ, ਜਦੋਂ ਅਸੀਂ ਮੈਚ ਖੇਡਣ ਪਹੁੰਚ ਗਏ, it means ਅਸੀਂ ਉਹ ਜਿਹੜੀ ਸਪੋਰਟਸਮੈਨ ਸਪਿਰਿਟ ਹੈ, ਜਿਹੜਾ ਸਾਡੀ ਸਮਾਜਿਕ ਸਾਡੀ ਡਿਊਟੀ ਹੈ, ਜਿਹੜੀ ਸਾਡੀ ਇੱਕ ਮੁਲਕਾਂ ਦੇ ਪ੍ਰਤੀ ਸੰਵਾਦ ਜਾਰੀ ਰੱਖਣ ਦੀ ਜਿਹੜੀ ਉਹ ਲੋੜ ਹੈ, ਅਸੀਂ ਉਹਨੂੰ ਫੋਲੋ ਕੀਤਾ ਹੈ। ਹੈ ਨਾ?
ਫਿਰ ਮੈਨੂੰ ਨਿੱਜੀ ਤੌਰ ਤੇ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਆਪਾਂ ਮੈਚ ਲੜ ਲਿਆ, ਜਿੱਤ ਲਿਆ, ਉਹਦੇ 'ਚ ਵੀ ਅਸੀਂ ਕਹਿ ਦਿੱਤਾ ਕਿ ਇਹ ਤਾਂ ਜੀ ਦੇਖੋ ਜੀ ਆਪਰੇਸ਼ਨ ਸਿੰਦੂਰ ਵਰਗਾ ਹੀ ਰਿਜ਼ਲਟ ਦੇ ਦਿੱਤਾ। ਹਾਲਾਂਕਿ ਉਹ ਵੀ ਮੈਨੂੰ ਬਹੁਤਾ ਨਹੀਂ ਜਚਿਆ ਸੀ।
ਬਿਲਕੁਲ ਸਰ।
ਉਹ ਤੁਸੀਂ ਆਪਣੀ ਜਿੱਤ ਦੀ ਖੁਸ਼ੀ ਤਾਂ ਮਨਾ ਸਕਦੇ ਜੇ ਕਿ ਦੇਖੋ ਜੀ ਅਸੀਂ ਕ੍ਰਿਕਟ ਦੇ ਵਿੱਚ ਵੀ ਤੁਹਾਡੇ ਤੋਂ ਬੜੇ ਸਟਰੋਂਗ ਆ। ਜਿੱਦਾਂ ਅਸੀਂ ਹੋਰ ਕੰਮਾਂ 'ਚ ਤੁਹਾਡੇ ਤੋਂ ਅੱਗੇ ਆ, ਇਦਾਂ ਹੀ ਅਸੀਂ ਕ੍ਰਿਕਟ 'ਚ ਵੀ ਤੁਹਾਡੇ ਤੋਂ ਅੱਗੇ ਆ। ਤੇ ਫਿਰ ਉਹ ਜਿਹੜੀ ਹੈ ਉਹ ਟਰੋਫੀ ਜਿੱਤ ਕੇ ਟਰੋਫੀ ਨਾ ਲੈਣੀ, ਮਤਲਬ ਕਿਉਂਕਿ ਉਹ ਟਰੋਫੀ ਪਾਕਿਸਤਾਨ ਦੀ ਥੋੜਾ।
ਬਿਲਕੁਲ, ਇੰਡੀਆ ਦੀ।
ਟਰੋਫੀ ਤਾਂ ਏਸ਼ੀਆ ਕੱਪ ਜਿਹੜੀ ਆਰਗੇਨਾਈਜ਼ ਕਰਦੀ ਹੈ, ਜਿਹੜੀ ਸੰਸਥਾ ਹੈਗੀ ਹੈ, ਉਹਦੀ ਹੈ। ਜਿੱਦਾਂ ਹੁਣ ਵਰਲਡ ਕੱਪ 'ਚ ਮੰਨ ਲਓ ਅਸੀਂ ਜਿੱਤ ਜਾਂਦੇ ਆ, ਪਾਕਿਸਤਾਨ ਨੂੰ ਫੇਰ ਹਰਾ ਦਿੰਦੇ ਆ, ਤੇ ਉੱਥੇ ਫੇਰ ਕੋਈ ਪਾਕਿਸਤਾਨ ਵਾਲਾ ਦੇਣ ਲਈ ਖੜਾ, ਕਿਉਂਕਿ ਜਿਹੜੇ ਮੰਤਰੀ ਉਹਨਾਂ ਦੇ ਸੀ, ਇਹ ਉੱਥੇ ਪਾਕਿਸਤਾਨ ਕ੍ਰਿਕਟ ਕੰਟਰੋਲ ਬੋਰਡ ਦੇ ਵੀ ਚੇਅਰਮੈਨ ਹੈਗੇ ਨੇ ਜਾਂ ਰਹੇ ਨੇ, ਹਨਾ। ਤਾਂ ਹੁਣ ਦੂਸਰਾ ਪੱਖ ਦੇਖੋ ਕਿ ਜੇ ਮਤਲਬ ਯੂਥ ਲੋਕਾਂ ਨੇ, ਜਿਹੜੇ ਕ੍ਰਿਕਟ ਯੂਥ ਹੀ ਨੇ ਸਾਡੇ ਮੁੰਡੇ ਜਿਹੜੇ ਖੇਡਣ ਗਏ ਆ, ਉਹਨਾਂ ਨੇ ਅਗਰ ਭਾਵਨਾਤਮਕ ਹੋ ਕੇ ਜਾਂ ਕੋਈ ਹੋਰ ਵਜ੍ਹਾ ਹੋਣੀ ਆ ਉਹਦੇ ਪਿੱਛੇ, ਅਗਰ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਟਰੋਫੀ ਨਹੀਂ ਲੈਣੀ, ਹਨਾ, ਬਈ ਇਹਨਾਂ ਦੇ ਕੋਲੋਂ ਨਹੀਂ ਲੈਣੀ, ਟਰੋਫੀ ਲੈਣੀ ਪਰ ਇਹਨਾਂ ਦੇ ਕੋਲੋਂ ਨਹੀਂ ਲੈਣੀ, ਤਾਂ ਇਹ ਕੁੜੱਤਣ ਇੱਥੋਂ ਤੱਕ ਅੱਗੇ ਚਲੇਗੀ ਕਿ ਉਧਰ ਵੀ ਸਮਝਦਾਰੀ ਨਹੀਂ ਹੋਈ। ਉਧਰ ਵੀ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਅੱਛਾ, ਤੁਸੀਂ ਸਾਡੇ ਕੋਲ, ਮੇਰੇ ਕੋਲ ਨਹੀਂ ਲੈਣੀ, ਤਾਂ ਮੈਂ ਤੁਹਾਨੂੰ ਇਦਾਂ ਕਰਨਾ ਕਿ ਪਾਕਿਸਤਾਨ ਟੀਮ ਦਾ ਕਪਤਾਨ ਤੁਹਾਨੂੰ ਭੇਟ ਕਰ ਦਿੰਦਾ।
ਹਾਂ ਜੀ।
ਇੱਕ ਹੋਰ ਮਤਲਬ ਜਿਹੜਾ ਰਿਲੇਸ਼ਨਸ ਡਿਵੈਲਪਮੈਂਟ ਲਈ ਉਹਦੀ ਸਮਝਦਾਰੀ ਉਧਰੋਂ ਚੰਗੀ ਹੁੰਦੀ।
ਬਿਲਕੁਲ ਬਿਲਕੁਲ।
ਪਰ ਉਹ ਐਡੀ ਕੁੜੱਤਣ ਵੱਧ ਗਈ ਵੀ ਉਹਨੇ ਵੀ ਜਿਹੜਾ ਹੈਗਾ ਉਹ ਚੁੱਕ ਕੇ ਟਰਾਫੀ ਪਹਿਲਾਂ ਤਾਂ ਘਰ ਲੈ ਗਿਆ। ਕਹਿੰਦੇ ਕਈ ਸੋਸ਼ਲ ਮੀਡੀਆ ਤੇ ਇਹ ਵੀ ਦਿਖਾਇਆ ਗਿਆ ਕਿ ਉਹ ਟਰਾਫੀ ਲੈ ਕੇ ਸੁੱਤਾ ਹੋਇਆ ਨਾਲ।
ਜੀ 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 ਹੋਟਲ 'ਚ ਚਲੇ ਗਏ।
ਤਾਂ ਉਹ ਜਿਹੜੀ ਟਰੋਫੀ ਹੈਗੀ ਆ, ਉਹ ਅਲਟੀਮੇਟਲੀ ਜਿਹੜੀ ਫਿਰ ਜਾ ਕੇ ਉਹਨਾਂ ਨੂੰ ਦੇ ਦਿੱਤੀ। ਇਹ ਵੀ ਦੋਨੋਂ ਉਹ ਮਤਲਬ ਸਾਡੇ ਲੋਕ, ਸਾਡੇ ਜਿਹੜੇ ਮੁੰਡੇ ਜਿਹੜੇ ਖੇਡ ਕੇ ਜਿੱਤੇ ਸੀ, ਉਹਨਾਂ ਦੀਆਂ ਜਿਹੜੀਆਂ ਦੇਸ਼ ਭਾਵਨਾਵਾਂ ਕੁਝ ਐਸੀਆਂ ਹੋਣਗੀਆਂ ਜਿਨ੍ਹਾਂ ਨੂੰ ਮਤਲਬ ਸਪੋਰਟ ਵੀ ਕੀਤਾ ਜਾ ਸਕਦਾ, ਕਿਉਂਕਿ ਉਹ ਸਾਡੇ ਮੁਲਕ ਲਈ ਖੇਡਦੇ ਆ। ਉਹਨਾਂ ਨੇ ਕਿਹਾ ਇਹ ਜਿੱਤ ਲਿਆ ਪਰ ਇਹ ਟਰਾਫੀ ਨਹੀਂ ਅਸੀਂ ਇਹਦੇ ਇੱਥੋਂ ਲੈਣੀ। ਇਹ ਇੱਕ ਪ੍ਰੋਟੈਸਟ ਹੈ ਬੇਸਿਕਲੀ, ਹੋ ਸਕਦਾ ਪ੍ਰੋਟੈਸਟ ਰਾਈਟ ਹੁੰਦਾ। ਪਰ ਦੂਸਰੇ ਪੱਖ ਨੇ ਜਿਹੜਾ, ਜਿਨ੍ਹਾਂ ਦੀ ਡਿਊਟੀ ਬਣਦੀ ਸੀ, ਕਿਉਂਕਿ ਮੇਜ਼ਬਾਨੀ ਉਹਨਾਂ ਦੀ ਸੀ, ਇਸ ਕਰਕੇ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਉਹ ਜਿਹੜੀ ਹੈ ਮਹਿਮਾਨ ਨਵਾਜ਼ੀ ਦਾ ਜਿਹੜਾ ਖਾਸ ਤੌਰ ਤੇ ਜਿਹੜੀ ਉੱਥੇ ਦੀ ਸਭਿਅਤਾ ਕਹਿੰਦੀ ਕਿ ਅਸੀਂ ਮਹਿਮਾਨ ਨਵਾਜ਼ੀ 'ਚ ਬਹੁਤ ਵਧੀਆ ਹੁੰਦੇ ਆ, ਤਾਂ ਉਸ ਮਹਿਮਾਨ ਨਵਾਜ਼ੀ ਨੂੰ ਨਿਪਟਾਉਂਦੇ ਹੋਏ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਉਹਨਾਂ ਨੂੰ ਉਹ ਕਹਿੰਦੇ ਕਿ ਇਹਦਾ ਕੋਈ ਹੋਰ ਵਿਕਲਪ ਲੱਭ ਲੈਣੇ, ਤੁਸੀਂ ਦੱਸੋ ਕਿਹਦੇ ਕੋਲੋਂ ਲਓਗੇ?
ਬਿਲਕੁਲ ਬਿਲਕੁਲ।
ਅਸੀਂ ਤੁਹਾਨੂੰ ਟਰੋਫੀ ਸਾਡੇ ਕੈਪਟਨ ਦੇ ਦੇਵੇ ਜਾਂ ਕੋਈ ਹੋਰ ਦੇ ਦੇਵੇ, ਇਦਾਂ ਦਾ ਉਹਨੂੰ ਉੱਥੇ ਗੈਸਚਰ ਦਿਖਾਣਾ ਚਾਹੀਦਾ ਸੀ ਉਹਨਾਂ ਦੇ ਨਾ। ਬਟ ਉਹਨੇ ਵੀ ਕੁੜੱਤਣ ਦਿਖਾਈ। ਤਾਂ ਮੈਨੂੰ ਲੱਗਦਾ ਵੀ ਇਹ ਖਾਸ ਤੌਰ ਤੇ ਜਿਹੜੀ ਵੱਡੀ ਜ਼ਿੰਮੇਵਾਰੀ ਸੀ, ਇਹ ਉਹ ਪਾਕਿਸਤਾਨ ਜਿਹੜੇ ਕ੍ਰਿਕਟ ਕੰਟਰੋਲ ਬੋਰਡ ਦੇ ਚੇਅਰਮੈਨ ਸੀ, ਜਿਨ੍ਹਾਂ ਨੇ ਹੁਣ ਅਲਟੀਮੇਟਲੀ ਉਹ ਟਰੋਫੀ ਜਿਹੜੀ ਆ ਵਾਪਸ ਕੀਤੀ ਆ ਉਸ ਜਿਹੜੀ ਸੰਸਥਾ ਨੂੰ। ਉਹ ਕਿਸ ਤਰੀਕੇ ਨਾਲ ਇੰਡੀਆ ਆਏਗੀ, ਆਏ ਤੇ ਆਣੀ ਤੇ ਆਈ ਹੈ, ਜਿੱਤੀ ਹੈ ਇੰਡੀਆ ਨੇ, ਉਹ ਆ ਜਾਣੀ ਹੈ। ਬਟ ਇਸ ਕਿਸਮ ਦਾ ਮੈਨੂੰ ਲੱਗਦਾ ਕਿ ਅਗਰ ਪਾਕਿਸਤਾਨ ਭਾਰਤ ਨਾਲ ਸੁਖਾਵੇਂ ਰਿਲੇਸ਼ਨ ਬਣਾਉਣੇ ਚਾਹੁੰਦਾ ਹੁੰਦਾ, ਤਾਂ ਉਦੋਂ ਹੀ ਉਹ ਇਹ ਵੀ ਅਨਾਉਂਸ ਕਰ ਸਕਦਾ ਸੀ ਕਿ ਇਹ ਟਰੋਫੀ ਜਿਹੜੀ ਹੈ ਅਸੀਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਜਾਂ ਜਿਹੜਾ Cricket Control Board of India ਹੈ, ਉਹਦੇ ਚੇਅਰਮੈਨ ਨੂੰ ਭੇਜ ਰਹੇ ਹਾਂ।
ਭੇਜ ਰਹੇ ਹਾਂ।
ਇਦਾਂ ਕੀਤਾ ਜਾ ਸਕਦਾ ਸੀ। ਤਾਂ ਮੈਨੂੰ ਲੱਗਦਾ ਵੀ ਸਾਡੇ ਮੁੰਡਿਆਂ ਦੀ ਤਾਂ ਮਤਲਬ ਜਿਹੜਾ ਮੁੰਡਪੁਣਾ ਕਹਿ ਲਓ ਹੋ ਸਕਦਾ, ਜਾਂ ਉਹਨਾਂ ਦੀ ਭਾਵ ਕਹਿ ਲਓ, ਦੇਸ਼ ਭਗਤੀ ਦਾ ਕੋਈ ਭਾਵ ਹੈ, ਜੈਸਾ ਮਾਹੌਲ ਚੱਲ ਰਿਹਾ। ਬਟ ਜਿਹੜਾ ਪਾਕਿਸਤਾਨ ਦੇ ਉਸ ਜ਼ਿੰਮੇਵਾਰ ਵਿਅਕਤੀ ਨੇ ਜਿਹੜਾ, ਉਹਦੀ ਮੈਨੂੰ ਲੱਗਦਾ ਕਿ ਭੂਮਿਕਾ ਜਿਹੜੀ ਹੈ ਉਹ ਵੱਡੀ ਨਿੰਦਣਯੋਗ ਹੈ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਇਸੇ ਤਰ੍ਹਾਂ ਹੁਣ ਹੋਰ ਖਬਰਾਂ ਤੇ ਗੱਲਬਾਤ ਕਰਦੇ ਹਾਂ। ਇਸ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੀ, ਜਿਵੇਂ ਕਿ ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡੀਆਂ ਅਤੇ ਲਾਲਜੀਤ ਸਿੰਘ ਭੁੱਲਰ ਨੇ ਜ਼ਿਲ੍ਹਾ ਤਰਨਤਾਰਨ ਤੋਂ ਮੇਰਾ ਘਰ ਮੇਰਾ ਮਾਣ ਸਕੀਮ ਦੀ ਸ਼ੁਰੂਆਤ ਕੀਤੀ ਹੈ ਅਤੇ ਲਾਲ ਲਕੀਰ ਦੇ ਅੰਦਰ ਆਉਂਦੀ ਜ਼ਮੀਨ ਜਾਇਦਾਦ ਦੇ ਮਾਲਕਾਨਾ ਹੱਕ ਪ੍ਰਾਪਤ ਕਰਨ ਵਾਲੇ ਹਲਕਾ ਤਰਨਤਾਰਨ ਦੇ ਲਗਭਗ 14 ਪਿੰਡਾਂ ਦੇ ਲਾਭਪਾਤਰੀਆਂ ਨੂੰ ਪ੍ਰਾਪਰਟੀ ਜਿਹੜੀ ਹੈ ਉਹ ਕਾਰਡ ਵੰਡੇ ਨੇ। ਕੀ ਕਹਿਣਾ ਚਾਹੋਗੇ?
ਇਹ ਜਿਹੜੀ ਲਾਲ ਲਕੀਰ ਵਾਲਾ ਜਿਹੜਾ ਵਿਸ਼ਾ ਨਾ, ਲਾਲ ਲਕੀਰ ਦੇ ਅੰਦਰ ਜਿਹੜੇ ਬਹੁਤ ਸਾਰੇ ਮਕਾਨ ਹੁੰਦੇ ਆ, ਇਹ ਜਦੋਂ ਸਾਡੇ ਦੇਸ਼ ਦੀ ਵੰਡ ਹੋਈ ਆ, ਉਹਦੇ ਤੋਂ ਬਾਅਦ ਹੀ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਉਹ ਲਾਲ ਲਕੀਰ ਦੇ ਅੰਦਰ ਨੇ। ਔਰ ਲਾਲ ਲਕੀਰ ਦੇ ਅੰਦਰ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਵੈਸੇ ਆਪਸ 'ਚ ਖਰੀਦੀਆਂ ਵੇਚੀਆਂ ਜਾਂਦੀਆਂ ਨੇ, ਪਰ ਉਹਦੀ ਮਲਕੀਅਤ ਦੇ ਉੱਤੇ ਹਮੇਸ਼ਾ ਹੁੰਦਾ ਹੈ ਵੀ ਮਲਕੀਅਤ ਨਹੀਂ ਉਹਦੀ, ਉਹਦੇ ਜਿਹੜੇ ਹੈ ਨਾ, ਇਹ ਜਿਹਨੂੰ ਕਹਿੰਦੇ ਹੁੰਦੇ ਇੰਤਕਾਲ ਨਹੀਂ ਚੜ੍ਹਦੇ ਉਹਦੇ। ਟਾਈਟਲ ਤੇ ਹੁੰਦੇ ਆ ਪਰ ਇੰਤਕਾਲ ਨਹੀਂ ਚੜ੍ਹਦੇ।
ਇੰਤਕਾਲ ਨਹੀਂ
ਤੇ ਇਸ ਕਰਕੇ ਜਿਹੜਾ ਇਹ ਕਈ ਲੋਕਾਂ ਦੀ, ਫਿਰ ਇਹਦੇ ਨਾਲ ਕੀ ਹੁੰਦਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਅਗਰ ਕੋਈ ਲੋਨ ਲੈ ਕੇ ਕੁਝ ਕਰਨਾ ਚਾਹੁੰਦਾ, ਇਸ ਕਿਸਮ ਦੀਆਂ ਕਈ ਮੁਸ਼ਕਲਾਂ ਇਹਨਾਂ ਜਾਇਦਾਦਾਂ ਦੇ ਨਾਲ ਜੁੜੀਆਂ ਹੁੰਦੀਆਂ। ਤਾਂ ਪੰਜਾਬ ਸਰਕਾਰ ਨੇ ਪਿੱਛੇ ਕੈਬਨਿਟ ਨੇ, ਪੰਜਾਬ ਕੈਬਨਿਟ ਨੇ ਫੈਸਲਾ ਕਰ ਲਿਆ ਸੀ ਕਿ ਜਿਹੜਾ ਅਸੀਂ ਲਾਲ ਲਕੀਰ ਦੇ ਅੰਦਰ ਜਿਹੜੇ, ਇਹਦੇ 'ਚ ਬਹੁਤੇ ਛੋਟੇ ਮਕਾਨ ਨੇ ਜਿਹੜੇ ਮਤਲਬ ਜਿਹੜੇ ਮੱਧਮ ਦਰਜੇ ਤੋਂ ਵੀ ਥੱਲੇ ਜਿਹੜੇ ਲੋਕ ਆ, ਉਹਨਾਂ ਦੀਆਂ ਬਹੁਤੀਆਂ ਪ੍ਰਾਪਰਟੀਆਂ ਆ ਇਹਦੇ ਵਿੱਚ। ਤਾਂ ਪੰਜਾਬ ਕੈਬਨਿਟ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਜਿਹੜਾ ਇਹਨਾਂ ਨੂੰ ਮਾਲਕਾਨਾ ਹੱਕ ਦੇਣੇ ਆ।
ਦੇਣੇ ਆ।
ਤਾਂ ਇਹਦੀ ਹੁਣ ਸ਼ੁਰੂਆਤ ਹੋ ਰਹੀ ਹੈ, ਅੱਛੀ ਗੱਲ ਹੈ, ਉਹਨਾਂ ਨੂੰ ਮਾਲਕਾਨਾ ਹੱਕ ਦੇਣੇ ਚਾਹੀਦੇ, ਕਿਉਂਕਿ ਵੈਸੇ ਵੀ ਕਈ ਵਾਰੀ ਕਹਿੰਦੇ ਆ ਕਿ ਜਿਹਦਾ ਪੋਜੈਸ਼ਨ ਹੀ 30 ਸਾਲ ਹੋ ਗਿਆ, ਉਹ ਤਾਂ ਵੈਸੇ ਉੱਦਾਂ ਹੀ ਮਾਲਕ ਹੈ।
ਬਿਲਕੁਲ।
ਤਾਂ ਉਹਨੂੰ ਮਾਲਕੀ ਜਿਹੜੀ ਹੈ, ਕਿਉਂਕਿ ਉੱਤੇ ਕੋਈ ਹੋਰ ਕਲੇਮ ਨਹੀਂ ਹੁੰਦਾ, ਸਰਕਾਰ ਦੇ ਹੱਥ 'ਚ ਹੀ ਹੁੰਦਾ। ਤਾਂ ਇਹ ਅੱਛਾ ਹੈ ਕਿ ਉਹਨਾਂ ਨੇ 30 ਸਾਲ ਇਹਨਾਂ ਤਾਂ ਪੈਸਾ ਹੀ ਲਾਤਾ ਹੁੰਦਾ ਉਹਨਾਂ ਨੇ ਉਸ ਪ੍ਰਾਪਰਟੀ ਨੂੰ ਸੰਭਾਲਣ ਦੇ ਉੱਤੇ, ਕਿ ਮੁੱਲ ਦੇਤਾ ਹੁੰਦਾ।
ਜੀ।
ਤਾਂ ਮੈਨੂੰ ਲੱਗਦਾ ਕਿ ਇਹ ਪੰਜਾਬ ਗਵਰਨਮੈਂਟ ਦਾ ਜਿਹੜਾ ਫੈਸਲਾ ਹੈ, ਇਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਸਰਾਹਨਾ ਕਰਨੀ ਚਾਹੀਦੀ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਸਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਹਾਲ ਹੀ ਵਿੱਚ ਆਏ ਭਿਆਨਕ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਦੇ ਮੱਦੇਨਜ਼ਰ ਸੂਬੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਸੀ। ਮੁੱਖ ਮੰਤਰੀ ਨੇ ਇੱਥੇ ਅਮਿਤ ਸ਼ਾਹ ਨਾਲ ਉਹਨਾਂ ਦੇ ਗ੍ਰਹਿ ਵਿਖੇ ਮੁਲਾਕਾਤ ਕੀਤੀ ਅਤੇ ਹੜ੍ਹ ਪੀੜਤਾਂ ਨੂੰ ਐਸਡੀਆਰਐਫ ਅਤੇ ਐਨਡੀਆਰਐਫ ਤੋਂ ਮੁਆਵਜ਼ਾ ਦਿਵਾਉਣ ਲਈ ਨਿਯਮਾਂ ਵਿੱਚ ਸੋਧ ਕਰਨ ਦੀ ਮੰਗ ਕੀਤੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਇੱਕ ਮੁੱਖ ਮੰਤਰੀ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਉਹ ਭਗਵੰਤ ਮਾਨ ਉਹਨਾਂ ਨੇ ਨਿਭਾਈ ਹੈ।
ਜੀ, ਨਿਭਾਈ ਹੈ, ਬਿਲਕੁਲ।
ਤੇ ਹੱਲੇ ਕਿ ਗੱਲਾਂ ਤੇ ਇਹ ਵੀ ਬੜੀਆਂ ਹੋਈਆਂ ਕਿ ਭਗਵੰਤ ਮਾਨ ਦਿੱਲੀ ਪਹੁੰਚੇ ਬਾਅਦ ਚ ਹੈ, ਪਰ ਉਹਨਾਂ ਨੂੰ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਮਿਲਣ ਦਾ ਟਾਈਮ ਫਟਾਫਟ ਮਿਲ ਜਾਂਦਾ ਹੈ।
ਜੀ, ਜੀ।
ਜਿਹੜੇ ਆਪੋਜੀਸ਼ਨ ਦੇ ਲੋਕ ਤਾਂ ਇਦਾਂ ਵੀ ਕਹਿੰਦੇ ਕਿ ਅੰਦਰ ਕੀ ਬਾਤ ਕਿਆ ਹੈ।
ਜੀ, ਤਾਂ ਕਿਉਂਕਿ ਉਹਨਾਂ ਨੂੰ ਸਵਾਲ
ਉਹ ਆਮ ਤੌਰ ਤੇ ਐਸਾ ਹੁੰਦਾ ਹੈ ਨਾ। ਬਟ ਉਹ ਇੱਕ ਜਦੋਂ ਅਸੀਂ ਉਹਨੂੰ ਭਗਵੰਤ ਮਾਨ ਤੋਂ ਹਟ ਕੇ ਚੀਫ ਮਿਨਿਸਟਰ ਦੀ ਸੀਟ ਤੇ ਦੇਖਦੇ ਹਾਂ ਤੇ ਉਧਰ ਅਮਿਤ ਸ਼ਾਹ ਜੀ ਨੂੰ ਗ੍ਰਹਿ ਮੰਤਰੀ ਦੀ ਸੀਟ ਦੇਖਦੇ ਹਾਂ, ਔਰ ਸਾਡੇ ਦੇਸ਼ ਦਾ ਜਿਹੜਾ ਡਬਲ ਇੰਜਨ ਦੀ ਗਵਰਨਮੈਂਟ ਜਿਹਨੂੰ ਕਹਿੰਦੇ ਆ, ਜਿਹੜੀ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਉਹ ਨਹੀਂ, ਸਾਡੇ ਕਨਸਟੀਟਿਊਸ਼ਨਲ ਸਿਸਟਮ ਹੀ ਹੈ ਡਬਲ ਇੰਜਨ ਜਿਹੜਾ ਹੈਗਾ, ਇੱਕ ਸੈਂਟਰ ਦੀ ਗਵਰਨਮੈਂਟ ਹੈ, ਥੱਲੇ ਸਟੇਟ ਦੀ ਗਵਰਨਮੈਂਟ, ਇਹ ਦੋਨੋਂ ਇੰਜਨ ਨੇ ਅਲੱਗ-ਅਲੱਗ।
ਇਹ ਇੱਕ ਨਵੀਂ ਗੱਲ ਆਈ ਹੈ ਕਿ ਦੋਨੋਂ ਦੋਨੋਂ ਇੰਜਨ ਇੱਕੋ ਬ੍ਰਾਂਡ ਦੇ ਹੋਣੇ ਚਾਹੀਦੇ ਆ। ਇਹ ਆਲੋਚਨਾ ਹੋਰ ਹੋ ਸਕਦੀ ਹੈ, ਬਟ ਉਸ ਡਬਲ ਇੰਜਨ ਨਾਲ ਹੀ ਸਰਕਾਰਾਂ ਇਹ ਚੱਲਦੀਆਂ, ਜਿਹੜਾ ਕਨਸਟੀਟਿਊਸ਼ਨਲ ਡਬਲ ਇੰਜਨ ਹੈ। ਤਾਂ ਉਹਦੇ ਵਿੱਚ ਭਗਵੰਤ ਮਾਨ ਉਹਨਾਂ ਨੇ ਆਪਣੀ ਜਿਹੜੀ ਮੁੱਖ ਮੰਤਰੀ, ਬਤੌਰ ਮੁੱਖ ਮੰਤਰੀ ਜਿਹੜੀ ਡਿਊਟੀ ਨਿਭਾਈ ਹੈ, ਗਏ, ਕਿਉਂਕਿ ਨੁਕਸਾਨ ਬਹੁਤ ਵੱਡਾ ਹੈ, ਇਤਿਹਾਸਕ ਨੁਕਸਾਨ ਹੋਇਆ ਹੈ। ਪੈਸਾ ਬਹੁਤ ਚਾਹੀਦਾ ਹੈ। ਇੱਕ ਇਹ ਵੀ ਕੰਟਰੋਵਰਸੀ ਜੀ ਹੈ ਕਿ 1600 ਕਰੋੜ ਨਾਲ ਕੁਝ ਨਹੀਂ ਹੋਣਾ।
ਕੁਝ ਨਹੀਂ ਹੋਣਾ।
ਪਰ ਉਸ ਮੀਟਿੰਗ ਤੋਂ ਬਾਹਰ ਆ ਕੇ ਭਗਵੰਤ ਮਾਨ ਉਹਨਾਂ ਨੇ ਜਿਹੜੀ ਗੱਲ ਦੱਸੀ ਹੈ, ਹਲੇ ਕਿ ਗ੍ਰਹਿ ਮੰਤਰੀ ਨੇ ਉਹਨੂੰ ਬਾਅਦ ਪ੍ਰੈਸ ਨੂੰ ਉਹਦੇ ਤੇ ਸੰਬੋਧਿਤ ਨਹੀਂ ਕੀਤਾ, ਪਰ ਜੋ ਬਕੌਲ ਮੁੱਖ ਮੰਤਰੀ ਭਗਵੰਤ ਮਾਨ, ਜੋ ਉਹਨਾਂ ਨੇ ਆ ਕੇ ਦੱਸਿਆ ਬਾਹਰ ਕਿ ਵੀ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਹੈ, ਤੇ ਉਹਨਾਂ ਨੇ ਕਿਹਾ ਕਿ ਜਿਹੜਾ 1600 ਕਰੋੜ ਰੁਪਈਆ ਹੈਗਾ, ਉਹ ਹਲੇ ਤੁਹਾਨੂੰ ਟੋਕਨ ਮਨੀ ਹੈ, ਕਿ ਤੁਹਾਨੂੰ ਹੋਰ ਵੀ ਦਿਆਂਗੇ, ਤੁਸੀਂ ਉਹਦੀ ਤੁਸੀਂ ਸਮੀਖਿਆ ਕਰੋ ਕੀ ਹੈ ਨਿਕਲਦਾ ਉਹ ਚੋਂ ਨਾ।
ਸੰਬੋਧਨ ਨਹੀਂ ਕੀਤਾ।
ਜਿੱਦਾਂ ਹੌਲੀ ਹੌਲੀ ਦੱਸ ਵੀ ਰਹੇ ਆ ਕਿ 20,000 ਕਰੋੜ ਤਾਂ ਵਰਬਲੀ ਕਹਿ ਦਿੱਤਾ ਸੀ, ਤੇ ਫਿਰ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਨਹੀਂ, 18,000 ਸਮ ਤੱਕ ਤਾਂ ਗੱਲ ਪਹੁੰਚ ਚੁੱਕੀ ਹੈ, ਯਾਨੀ ਕਿ ਇਹ 20 ਤੋਂ ਵੀ ਮੈਨੂੰ ਲੱਗਦਾ 25 ਪਹੁੰਚੂਗੀ, ਜਿੰਨਾ ਨੁਕਸਾਨ ਹੋਇਆ। ਤੇ ਹੁਣ ਜਿੱਦਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਹ ਜਿਹੜੀਆਂ ਜਿਹੜੀਆਂ ਦੋ ਸੰਸਥਾਵਾਂ ਦੇ ਜਿਹੜੇ ਲਾਅ ਨੇ, ਜਿਨ੍ਹਾਂ ਦੇ ਜ਼ਰੀਏ ਸੈਂਟਰ ਗਵਰਨਮੈਂਟ ਮਦਦ ਕਰਦੀ ਹੈ, ਉਹਨਾਂ ਨੇ, ਮੁੱਖ ਮੰਤਰੀ ਨੇ ਕਿਹਾ ਕਿ ਗ੍ਰਹਿ ਮੰਤਰੀ ਉਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਉਹਦੇ ਨਿਯਮਾਂ 'ਚ ਵੀ ਅਮੈਂਡਮੈਂਟ ਕਰੋ। ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਉਹਨਾਂ ਨਿਯਮਾਂ ਦੇ ਦਾਇਰੇ 'ਚ ਬੱਝੀ ਹੈ, ਜਿਹੜੀ ਉਹ 1600 ਕਰੋੜ ਹੀ ਦੇ ਸਕੀ ਹੈ। ਤਾਂ ਉਹ ਮੈਨੂੰ ਲੱਗਦਾ ਹੈ ਅਗਰ ਉਹਨਾਂ ਨੇ ਕਿਹਾ, ਜਿਹੜਾ ਸੁਖਾਵੇਂ ਮਾਹੌਲ ਦੀ ਗੱਲ ਕੀਤੀ ਹੈ, ਅੱਛੇ ਜਵਾਬ ਦੀ ਗੱਲ ਕੀਤੀ ਹੈ ਮੁੱਖ ਮੰਤਰੀ ਉਹਨਾਂ ਨੇ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਗ੍ਰਹਿ ਮੰਤਰੀ ਨੇ ਉਹ ਇਸ ਗੱਲ ਨੂੰ ਪ੍ਰਧਾਨ ਮੰਤਰੀ ਜੀ ਨਾਲ ਨਿੱਜੀ ਤੌਰ ਤੇ ਸਾਂਝ ਕਰਨਗੇ। ਔਰ ਮੈਨੂੰ ਲੱਗਦਾ ਕਿਉਂਕਿ ਇਹਨੂੰ ਕੈਬਨਿਟ 'ਚ ਲਿਆ ਕੇ ਪਾਸ ਕੀਤਾ ਜਾ ਸਕਦਾ ਹੁੰਦਾ, ਸ਼ਾਇਦ ਕੈਬਨਿਟ ਦੇ ਜ਼ਰੀਏ ਨਿਯਮ ਅਮੈਂਡਮੈਂਟ ਹੋਣਗੇ, ਕਿਉਂਕਿ ਪੰਜਾਬ ਅਗਰ, ਕਿਉਂਕਿ ਇਸ ਵੇਲੇ ਦੇਖੋ ਹੜ੍ਹ ਦੇ ਨਾਲ ਇਕੱਲੇ ਸਾਡੇ ਕਿਸਾਨ ਵੈਸੇ ਨਹੀਂ ਖਤਮ ਹੋਏ ਜਾਂ ਉਹਨਾਂ ਦਾ ਨੁਕਸਾਨ ਹੋਇਆ ਫਸਲ ਦਾ, ਘਰਾਂ ਦਾ, ਬਹੁਤ ਵੱਡੀ ਤਾਦਾਦ 'ਚ ਫੈਂਸਿੰਗ ਵੀ ਡਿੱਗ ਚੁੱਕੀ ਹੈ, ਜਿਹੜੀ ਸਾਡੀ ਫਸਟ ਡਿਫੈਂਸ ਲਾਈਨ ਹੈ ਸਾਡੀ। ਤੇ ਉਹਦਾ ਵੀ ਤਾਂ ਅਲਟੀਮੇਟਲੀ ਸੈਂਟਰ ਗਵਰਨਮੈਂਟ ਨੇ ਖਰਚਾ ਕਰਨਾ ਹੀ ਹੈ ਨਾ। ਤੇ ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਜਿਹੜੇ ਫੈਂਸਿੰਗ ਦੇ ਪਾਰ ਕਿਸਾਨ ਆ, ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ, ਉਹ ਵੀ ਫੌਜ ਦੀ ਸ਼੍ਰੇਣੀ 'ਚ ਹੀ ਆਉਂਦੇ ਆ। ਉਹ ਬੰਦਸ਼ਾਂ ਦੇ ਵਿੱਚ ਜਾ ਕੇ ਖੇਤੀ ਕਰਦੇ ਆ, ਪੂਰੇ 5 ਵਜੇ ਉਧਰੋਂ ਇੱਧਰ ਆ ਜਾਂਦੇ ਆ, ਕਿਉਂਕਿ ਉਹ ਫੈਂਸਿੰਗ ਦਾ ਇੱਕ ਨਿਯਮ ਹੈ ਕਿ ਉਸ ਤੋਂ ਪਾਰ 5 ਵਜੇ ਤੱਕ ਨਹੀਂ ਜਾ ਸਕਦੇ। ਫਿਰ ਉਹ ਫੌਜੀਆਂ ਦੀ ਨਿਗਰਾਨੀ ਦੇ ਵਿੱਚ ਉੱਥੇ ਉਹ ਕੰਮ ਕਰਦੇ ਆ। ਫਿਰ ਕਈ ਸ਼ੱਕ ਦੇ ਦਾਇਰਿਆਂ 'ਚ ਵੀ ਰਹਿੰਦੇ ਆ ਕਿ ਪਤਾ ਨਹੀਂ ਇਹ ਕੀ ਕੁਝ ਕਰਦੇ ਆ, ਲਿਆਂਦੇ ਕੀ ਆ, ਛੱਡਦੇ ਕੀ ਆ। ਤਾਂ ਇਦਾਂ ਦੀਆਂ ਸਮਾਜਿਕ ਬੰਦਸ਼ਾਂ ਦੇ ਵਿੱਚ ਜਦੋਂ ਇੱਕ ਕਿਸਾਨ ਕੰਮ ਕਰ ਰਿਹਾ, ਕਿਉਂਕਿ ਬਹੁਤਾ ਹੜ੍ਹ ਉਧਰ ਇਲਾਕੇ 'ਚ ਆਇਆ, ਉੱਥੇ ਬਹੁਤ ਵੱਡਾ ਨੁਕਸਾਨ ਹੋਇਆ, ਤੇ ਸੈਂਟਰ ਗਵਰਨਮੈਂਟ ਦੀ ਇਹ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਇੱਕ ਫੌਜੀ ਦੀ ਤਰ੍ਹਾਂ ਦੀ, ਜਿੱਦਾਂ ਫੌਜ ਦਾ ਨੁਕਸਾਨ ਹੁੰਦਾ ਨਾ, ਇਦਾਂ ਕਿਸਾਨ ਵੀ ਜਿਹੜੇ ਆ ਸਾਡੀ ਫਸਟ ਡਿਫੈਂਸ ਲਾਈਨ ਆ।
ਫਸਟ ਡਿਫੈਂਸ, ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਕਿ ਸੈਂਟਰ ਦੀ ਗਵਰਨਮੈਂਟ ਨੂੰ ਇਹ ਚਾਹੀਦਾ ਹੈ ਕਿ ਅਗਰ ਉਹ ਨਿਯਮ ਅਮੈਂਡ ਕਰਨੇ ਪੈਂਦੇ ਆ ਤੇ ਪੰਜਾਬ ਨਾਲ ਜੇ ਵਾਕਈ ਜਿਹੜੀ ਹੈ ਸਾਡੇ ਪ੍ਰਧਾਨ ਮੰਤਰੀ ਪਿਆਰ ਕਰਦੇ ਆ, ਤੇ ਫਿਰ ਉਹਨਾਂ ਨੂੰ 20,000 ਕਰੋੜ ਛੱਡ ਕੇ 25,000 ਕਰੋੜ ਵੀ ਦੇਣਾ ਚਾਹੀਦਾ ਕਿ ਪੰਜਾਬ ਜਿਹੜਾ, ਪੰਜਾਬ ਖੜਗ ਭੁਜਾ, ਪੰਜਾਬ ਰੋਕਦਾ ਹਮਲੇ ਕਿਸੇ ਨੂੰ ਵੀ।
ਜੀ ਜੀ
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਇਨਵੈਸਟਮੈਂਟ ਜਿਹੜੀ ਹੈ, ਇਹ ਦੇਸ਼ ਦੀ ਸੁਰੱਖਿਆ ਲਈ ਹੈ, ਇਹ ਸਹਿਯੋਗ ਨਹੀਂ ਹੈਗਾ, ਇਹ ਸੁਰੱਖਿਆ ਲਈ।
ਸਰ, ਬਹੁਤ ਵੱਡੀ ਗੱਲ ਕਹੀ ਹੈ, ਬਹੁਤ ਵਧੀਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਦੇ ਕਾਰਮਲ ਕਨਵੈਂਟ ਸਕੂਲ ਵਿੱਚ ਦਰਖਤ ਡਿੱਗਣ ਕਾਰਨ ਇੱਕ ਵਿਦਿਆਰਥਣ ਦੀ ਮੌਤ ਤੇ ਇੱਕ ਦੇ ਜ਼ਖਮੀ ਹੋਣ ਦੇ ਮਾਮਲੇ ਵਿੱਚ ਵੱਡਾ ਫੈਸਲਾ ਸੁਣਾਉਂਦਿਆਂ 1.5 ਕਰੋੜ ਰੁਪਏ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਹੈ। ਅਦਾਲਤ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਹੁਕਮ ਦਿੱਤਾ ਹੈ ਕਿ ਇਸ ਹਾਦਸੇ ਵਿੱਚ ਮਰਨ ਵਾਲੀ ਇੱਕ ਵਿਦਿਆਰਥਣ ਦੇ ਪਰਿਵਾਰ ਨੂੰ ਕਰੋੜ ਰੁਪਇਆ ਦਿੱਤਾ ਜਾਵੇ ਅਤੇ ਆਪਣੇ ਹੱਥ ਗਵਾਉਣ ਵਾਲੀ ਇੱਕ ਹੋਰ ਕੁੜੀ ਨੂੰ ਜਿਹੜਾ ਹੈ 50 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ। ਸਰ, ਇਸ ਖਬਰ ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੇ ਮੈਂ ਇਹ ਵੀ ਕਵਾਂਗੀ ਕਿ ਜਿਹੜੀ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਪ੍ਰਬੰਧਨ ਦਾ ਸਹੀ ਤਰ੍ਹਾਂ ਜਿਹੜਾ ਹੈ ਪ੍ਰਬੰਧ ਨਹੀਂ ਕੀਤਾ ਜਾਂਦਾ, ਜਿਹਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਉਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੁਆਵਜ਼ਿਆਂ ਦੇ ਨਾਲ ਜਿਹੜੀਆਂ ਨੁਕਸਾਨ ਪੂਰੇ ਨਹੀਂ ਹੋ ਸਕਦੇ। ਮਰਹਮਤ ਲੱਗਦੀ ਹੈ।
ਬਿਲਕੁਲ।
ਤਾਂ ਮੁਆਵਜ਼ੇ ਜਿਹੜੇ ਆ ਉਹ ਨਿਯਮਾਂ ਦੇ ਦਾਇਰੇ 'ਚ ਹੀ ਦਿੱਤੇ ਜਾਂਦੇ ਆ। ਜਦੋਂ ਵੀ ਕੋਈ ਹਾਈ ਕੋਰਟ ਕਹਿੰਦਾ ਹੈ ਜਾਂ ਕੋਈ ਕਮਿਸ਼ਨ ਕਹਿੰਦਾ ਹੈ, ਤਾਂ ਉਹ ਇੱਕ ਤੈਅ ਨਿਯਮ ਨੇ ਕਿ ਇਹ ਹੋਏਗਾ। ਉਹ ਹਾਈ ਕੋਰਟ ਨੇ ਉਸ ਮੁਤਾਬਕ ਕੀਤਾ, ਆਨਰੇਬਲ ਹਾਈ ਕੋਰਟ ਦੀ ਇਸ ਗੱਲ ਲਈ ਉਹਨਾਂ ਨੇ ਨਿਯਮ ਨੂੰ ਲਾਗੂ ਕੀਤਾ, ਇਹ ਅੱਛੀ ਗੱਲ ਹੈ ਨਾ। ਬਟ ਇਹ ਸਵਾਲ ਜਿਹੜਾ ਤੁਸੀਂ ਕਿਹਾ ਕਿ ਇਹ ਬਹੁਤ ਵੱਡਾ ਸਵਾਲ ਹੈ ਕਿ ਉਹ ਦਰਖਤ ਜਿਹੜਾ ਡਿੱਗਿਆ ਕਿੱਦਾਂ, ਬੱਚਾ ਥੱਲੇ ਕਿੱਦਾਂ ਆਇਆ। ਵੀ ਅੱਜ ਦੀ ਡੇਟ ਦੇ ਵਿੱਚ ਸਕੂਲਾਂ 'ਚ ਕਈ ਵਾਰੀ ਦੇਖਿਆ ਨਾ, ਬਹੁਤ ਸਾਰੇ ਐਸੇ ਹਾਦਸੇ ਪਿੱਛੇ ਹੋਏ ਸੀ ਕਿ ਜਿਸ ਸਕੂਲ ਦੀ ਬੱਸ 'ਚੋਂ ਬੱਚਾ ਜਾਂਦਾ ਸੀ, ਉਹ ਬੱਸ ਤੋਂ ਉਤਰਿਆ, ਉਸੇ ਬੱਸ ਦੇ ਡਰਾਈਵਰ ਨੇ ਬੈਕ ਕੀਤਾ ਤਾਂ ਬੱਚਾ ਥੱਲੇ ਆ ਕੇ ਮਰ ਗਿਆ। ਐਸੀਆਂ ਬਹੁਤ ਘਟਨਾਵਾਂ ਨੇ।
ਜੀ ਜੀ
ਸੋ ਮੈਨੂੰ ਲੱਗਦਾ ਕਿ ਜਿਹੜਾ ਸਕੂਲਾਂ ਦੇ ਅੰਦਰ, ਕਿਉਂਕਿ ਸਾਡੇ ਮੁਲਕ ਦੇ ਅੰਦਰ ਪ੍ਰਾਈਵੇਟਾਈਜੇਸ਼ਨ ਆਫ ਜਿਹੜੀ ਐਜੂਕੇਸ਼ਨ ਆ, ਬਹੁਤ ਵੱਡੇ ਸਤਰ ਤੇ ਹੋਈ ਹੈ। ਬਹੁਤ ਪੈਸੇ ਵੀ ਲੋਕੀ ਬੱਚਿਆਂ ਨੂੰ ਪੜ੍ਹਾਉਣ ਲਈ ਦਿੰਦੇ ਆ। ਤਾਂ ਉਹ ਜਿਹੜੇ ਚਾਹੇ ਉਹ ਚੈਰੀਟੇਬਲ ਸਕੂਲ ਨੇ, ਚਾਹੇ ਉਹ ਪ੍ਰਾਈਵੇਟ ਸੈਕਟਰ ਦੇ ਸਕੂਲ ਨੇ, ਚਾਹੇ ਉਹ ਸਰਕਾਰ ਦੇ ਸਕੂਲ ਨੇ, ਤਾਂ ਬੱਚਿਆਂ ਦੀ ਜਿਹੜੀ ਸੁਰੱਖਿਆ, ਕਿਉਂਕਿ ਬੱਚੇ ਸਾਡੇ ਦੇਸ਼ ਦਾ ਬੜਾ ਵੱਡਾ ਸਰਮਾਇਆ ਹੁੰਦਾ ਹੈ, ਆਉਣ ਵਾਲੇ ਕੱਲ੍ਹ ਨੂੰ ਉਹਨਾਂ ਨੇ ਇਸ ਮੁਲਕ ਨੂੰ ਚਲਾਉਣਾ ਹੁੰਦਾ।
ਚਲਾਉਣਾ ਹੁੰਦਾ।
ਤਾਂ ਇਸ ਕਰਕੇ ਉਹਨਾਂ ਦੀ ਸਿਹਤ, ਉਹਨਾਂ ਦੀ ਸੁਰੱਖਿਆ, ਸਿਹਤ, ਹੁਣ ਜਿੱਦਾਂ ਸਾਡੇ ਮੁਲਕ ਦੇ ਅੰਦਰ ਬਹੁਤ ਸਾਰੇ ਜਿਹੜੇ ਆ ਮਿਡ ਡੇ ਮੀਲ ਦਿੱਤੇ ਜਾਂਦੇ, ਉਹਦੇ 'ਚ ਵੀ ਕਈ ਵਾਰੀ ਮੁਸ਼ਕਲਾਂ ਆਉਂਦੀਆਂ ਜੀ, ਉਹ ਮਿਲਾਵਟ ਵਾਲੀ ਚੀਜ਼ ਆ ਗਈ, ਕਿਸੇ ਚੋਂ ਕਾਕਰੋਚ ਨਿਕਲ ਆਇਆ। ਸੋ ਮਤਲਬ ਇਹ ਸਾਡੀ ਪੌਦ ਹੈ, ਸਾਡੀ ਜਿਹੜੀ ਇੱਕ ਹੁੰਦੀ ਨਾ ਕਹਿੰਦੇ ਨਰਸਰੀ ਹੈ, ਸਾਡੀ ਜਿਹੜੀ ਮੁਲਕ ਦੀ ਨਰਸਰੀ ਹੈ ਜਿਹੜੇ ਸਕੂਲ ਨੇ। ਤਾਂ ਇਹਦੇ ਉੱਤੇ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ। ਜਿਹੜੀ ਨਵੀਂ ਜਿਹੜੀ ਆਈ ਸੀ ਨੈਸ਼ਨਲ ਜਿਹੜੀ ਐਜੂਕੇਸ਼ਨ ਪਾਲਿਸੀ ਆਈ ਸੀ, ਉਹਦੇ ਵਿੱਚ ਵੀ ਐਸੇ ਕੋਈ ਸਿਰਫ ਲੈਂਗੁਏਜ ਲਾਗੂ ਕਰਨੀ, ਇਦਾਂ ਪੜ੍ਹਾਵਾਂਗੇ, ਇਦਾਂ ਪੜ੍ਹਾਵਾਂਗੇ ਨਹੀਂ ਹੋਣਾ ਚਾਹੀਦਾ। ਉਸ ਨੀਤੀ ਵਿੱਚ ਇਹ ਵੀ ਅਸ਼ੋਰੈਂਸ ਹੋਣੀ ਚਾਹੀਦੀ ਹੈ ਕਿ ਬੱਚਿਆਂ ਦੀ ਸਕੂਲ ਦੇ ਅੰਦਰ ਜਿਹੜੀ ਸੁਰੱਖਿਆ ਹੈ, ਹਰ ਪੱਖੋਂ, ਜੋ ਉਹਨਾਂ ਨੂੰ ਉੱਥੇ ਖਾਣ ਨੂੰ ਮਿਲਦਾ, ਜੋ ਉੱਥੇ ਉਹਨਾਂ ਨੂੰ ਪਾਉਣ ਨੂੰ ਮਿਲਦਾ, ਜੋ ਪੜ੍ਹਨ ਨੂੰ ਮਿਲਦਾ, ਉਹ ਸਾਰੇ ਪੱਖੋਂ ਜਿਹੜਾ ਉਹ ਗਵਰਨਮੈਂਟ ਦੀ ਡਿਊਟੀ ਹੈ ਕਿ ਸਟ੍ਰਿਕਟਲੀ ਜਿਹੜਾ ਉਹਨਾਂ ਨਿਯਮਾਂ ਨੂੰ, ਉਹਨਾਂ ਕਾਨੂੰਨਾਂ ਨੂੰ ਜਿਹੜਾ ਉੱਥੇ ਲਾਗੂ ਹੋਣਾ ਚਾਹੀਦਾ ਹੈ।
ਸੁਰੱਖਿਆ ਹੈ, ਉਸ ਦਾ ਕਿਵੇਂ
ਔਰ ਜੇ ਜਿੱਥੇ ਮੁਆਵਜ਼ਾ ਤਾਂ ਉਹਨਾਂ ਨੇ ਦੇ ਦੇਣਾ, ਪਰ ਮੁਆਵਜ਼ੇ ਦੇ ਨਾਲ ਨਾਲ ਉਸ ਕਨਵੈਂਟ ਸਕੂਲ ਨੂੰ ਦੇ ਹੋਰ ਗੱਲਾਂ ਦੇ ਵੀ ਉਹ ਜਾਂਚ ਹੋਣੀਆਂ ਚਾਹੀਦੀਆਂ ਵੀ ਵਜ੍ਹਾ ਕੀ ਹੈ, ਐਸਾ ਹੋਇਆ ਕਿਉਂ ਆ ਤੁਹਾਡਾ, ਹੈ ਨਾ? ਔਰ ਉਹਨਾਂ ਨੂੰ ਉਹਨਾਂ ਦੇ ਉੱਤੇ ਘੱਟੋ ਘੱਟ ਇਦਾਂ ਦਾ ਪ੍ਰੈਸ਼ਰ ਤੇ ਹੋਣਾ ਚਾਹੀਦਾ ਨਾ ਕਿ ਜੇ ਦੁਬਾਰਾ ਤੋਂ ਐਸੀ ਕੋਈ ਘਟਨਾ ਵਾਪਰਦੀ ਹੈ ਤਾਂ ਫਿਰ ਤੁਹਾਡੇ ਸਕੂਲ ਨੂੰ ਬੰਦ ਵੀ ਕਰਾਇਆ ਜਾ ਸਕਦਾ। ਤਾਂ ਐਸੇ ਐਸੇ ਜਿਹੜੇ ਉਦਾਹਰਣ ਜਿਹੜੇ ਆ, ਉਹ ਵੀ ਸਰਕਾਰਾਂ ਨੂੰ ਬਣਾਉਣੇ ਚਾਹੀਦੇ।
ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਖਬਰ ਇਹ ਵੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਜਿਹੜਾ ਹੋਇਆ ਸੀ ਬੀਤੇ ਦਿਨੀ, ਉਸ ਤੇ ਹੜ੍ਹਾਂ ਤੇ ਬਹਿਸ ਨੂੰ ਸਮੇਟਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਸਰਕਾਰ ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਕਿਸਾਨਾਂ ਤੇ ਪੀੜਤਾਂ ਨੂੰ ਮੁਆਵਜ਼ਾ ਵੰਡੇਗੀ। ਇਸ ਦੀ ਸ਼ੁਰੂਆਤ 15 ਅਕਤੂਬਰ ਤੋਂ ਹੋਵੇਗੀ। ਉਹਨਾਂ ਕਿਹਾ ਸੀ ਕਿ ਪੰਜਾਬ ਹੜ੍ਹਾਂ ਦੀ ਮਾਰ ਤੋਂ ਉੱਭਰ ਰਿਹਾ ਹੈ ਅਤੇ ਪੰਜਾਬੀਆਂ ਦੇ ਹੰਭਲੇ ਨੇ ਕੌਮੀ ਪੱਧਰ ਤੇ ਵੱਡਾ ਸੁਨੇਹਾ ਦਿੱਤਾ ਹੈ। ਉਹਨਾਂ ਐਲਾਨ ਕੀਤਾ ਸੀ ਕਿ ਕਿਸਾਨਾਂ ਨੂੰ ਖੇਤਾਂ ਵਿੱਚੋਂ ਰੇਤ ਕੱਢਣ ਲਈ 7200 ਰੁਪਏ ਪ੍ਰਤੀ ਏਕੜ ਦੀ ਵਿੱਤੀ ਮਦਦ ਦਿੱਤੀ ਜਾਵੇਗੀ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਵਾਅਦਾ ਨਿਭਾਉਣਾ ਚੰਗੀ ਗੱਲ ਹੀ ਹੁੰਦੀ ਹੈ, ਜੇ ਵਾਅਦਾ ਕੀਤਾ ਹੈ। ਪਰ ਮੈਂ ਇਹਨੂੰ ਮੁਆਵਜ਼ਾ ਨਹੀਂ ਕਹੂੰਗਾ।
ਕਿਉਂਕਿ ਮੁਆਵਜ਼ਾ ਹੈ ਜਿਹੜੀ ਉਹਨਾਂ ਦੀ ਰੀਹੈਬ ਹੋਣਾ ਜਿਹਦੇ ਨਾਲ ਉਹਨਾਂ ਨੇ ਖੇਤਾਂ 'ਚੋਂ ਰੇਤ ਕੱਢਣਾ ਦੀਵਾਲੀ ਤੋਂ ਪਹਿਲਾਂ ਕਢਾਉਣ ਦਾ ਮਤਲਬ ਅੱਛਾ ਮਤਲਬ ਤਾਂ ਇਹੀ ਹੈ ਕਿ ਜਦੋਂ ਖੇਤ ਤਿਆਰ ਹੋ ਜਾਣਗੇ ਤੇ ਗਾਂਹ ਜਿਹੜੀ ਕਣਕ ਦੀ ਖੇਤੀ ਹੈ ਜਿਹੜੀ ਹੈ, ਉਹਦੀ ਬਿਜਾਈ ਜਿਹੜੀ ਸ਼ੁਰੂ ਹੋਣੀ ਹੈ, ਉਹਦੇ ਲਈ ਕਿਸਾਨ ਘੱਟੋ ਘੱਟ ਉਤਸ਼ਾਹਿਤ ਉਹਨਾਂ ਨੇ ਦੀਵਾਲੀ ਚੰਗੀ ਲੰਘੂਗੀ। ਹਾਲਾਂਕਿ ਉਹਨਾਂ ਨੇ ਇਸ 7500 ਦੇ ਨਾਲ ਦੀਵਾਲੀ ਨਹੀਂ ਕੋਈ ਬਹੁਤ ਵਧੀਆ ਮਨਾ ਲੈਣੀ। ਉਹਨਾਂ ਨੇ ਉਹ ਰੇਤਾ ਹੀ ਕੱਢਣੀ, ਡੀਜ਼ਲ ਲਿਆਣਾ, ਟਰੈਕਟਰ ਕਰਕੇ ਲਿਆਣੇ ਆ, ਉਹ ਰੇਤ ਜਾਣੀ ਹੈ। ਹਾਲਾਂਕਿ ਸਰਕਾਰ ਨੇ ਵੀ ਫੈਸਲਾ ਅੱਛਾ ਇੱਕ ਮਤਲਬ ਆਗਿਆ ਲੈ ਕੇ ਸੈਂਟਰ ਗਵਰਨਮੈਂਟ ਤੋਂ, ਜਿਹੜੇ ਲਾਅ ਦੇ ਮੁਤਾਬਕ, ਮਾਈਨਿੰਗ ਲਾਅ ਨੂੰ ਲੈ ਕੇ ਵੀ ਜਿਸਕਾ ਖੇਤ ਉਸਕੀ ਰੇਤ।
ਉਸਕੀ ਰੇਤ।
ਉਹ ਰੇਤ ਕੱਢਣਗੇ। ਹੁਣ ਉਹ ਰੇਤ ਕੱਢਣ ਪਹਿਲਾਂ ਤੇ ਜਿਹੜਾ ਸਧਾਰਨ ਕਿਸਾਨ ਹੈ, ਉਹਦੇ ਕੋਲ ਤਾਂ ਰੇਤ ਕੱਢਣੀ ਬਹੁਤ ਔਖੀ ਸੀ। ਇਹਨਾਂ ਨੇ ਚਲੋ ਪੈਸਾ ਦਿੱਤਾ, ਉਹ ਕੱਢਣਗੇ। ਹੁਣ ਉਹ ਕੋਈ ਵਪਾਰੀ ਤਾਂ ਹੈ ਨਹੀਂ ਕਿ ਰੇਤ ਵੇਚਣ ਵੀ ਜਾਊਗਾ। ਹੁਣ ਕੰਟਰੋਲ ਇਹ ਵੀ ਹੋਣਾ ਚਾਹੀਦਾ ਕਿ ਉਸ ਰੇਤ ਨੂੰ ਕੱਢਣ ਲਈ ਕਿਤੇ ਜਿਹੜਾ ਰੇਤ ਮਾਫੀਆ ਹੈ, ਉਹੀ ਔਣੇ ਪੌਣੇ ਭਾਵਾਂ ਦੇ ਉੱਤੇ ਕਿਸਾਨਾਂ ਕੋਲ ਇਹ ਨਾ ਕਹੇ ਅਸੀਂ ਚੱਕ ਲੈਂਦੇ ਹਾਂ।
ਅਸੀਂ ਚੱਕ ਲੈਂਦੇ ਹਾਂ।
ਉਹ ਫਿਰ ਫਾਇਦਾ ਉਹ ਸਾਰਾ ਉਹ ਲੈ ਜਾਂਦਾ। ਤਾਂ ਸਰਕਾਰ ਨੇ ਅੱਛਾ ਕੀਤਾ ਹੈ। ਵੈਸੇ ਮੁਆਵਜ਼ਾ ਤਾਂ ਇੱਥੋਂ ਤੱਕ ਵੀ ਕਿਹਾ ਸਟੇਟ ਗਵਰਨਮੈਂਟ ਨੇ ਕਿ 20,000 ਹੀ ਜਿਹੜਾ ਉਹ ਪਰ ਏਕੜ ਜਿਹੜਾ ਉਹ ਦੇਣਗੇ।
20,000 ਦੇਣਗੇ।
ਤੇ ਉਹ ਉਹਨਾਂ ਨੇ ਕੀਤਾ, ਪ੍ਰੋਮਿਸ ਕੀਤਾ। ਇਸੇ ਤਰ੍ਹਾਂ ਇੱਕ ਜਿਹੜੀ ਇੱਕ ਕੌਮਾਂਤਰੀ ਪੱਧਰ ਤੇ ਇੱਕ ਆਪਣੀ ਜਿਹੜੀ ਉਹ ਇੱਕ ਸਕੀਮ ਵੀ ਉਹਨਾਂ ਨੇ ਸ਼ੁਰੂ ਕੀਤੀ, ਜਿਸ 'ਚੋਂ ਸਾਰੇ ਪੰਜਾਬੀਆਂ ਨੂੰ ਬਾਰ-ਬਾਰ ਅਪੀਲ ਕਰ ਰਹੇ ਆ ਕਿ ਮਦਦ ਦਿਓ, ਅਸੀਂ ਤੁਹਾਡੇ ਰੁਪਈਏ ਨੂੰ 1.25 ਰੁਪਈਆ ਬਣਾ ਕੇ ਪਹੁੰਚਾਵਾਂਗੇ। ਹੁਣ ਉਹ ਰੁਪਈਏ ਨੂੰ 1.25 ਰੁਪਈਆ ਕਿੱਦਾਂ ਬਣਾਉਣਗੇ, ਉਹਨਾਂ ਨੂੰ ਪਤਾ ਫਾਰਮੂਲਾ ਕੀ ਹੈ ਕਿ ਰੁਪਈਏ ਨੂੰ ਸਵਾ ਬਣਾ ਕੇ ਕਿੱਦਾਂ ਪਹੁੰਚਾਉਣਗੇ। ਪਰ ਫਿਰ ਵੀ ਸਾਰੀ ਜਿਹੜੀ ਪੰਜਾਬੀਅਤ ਕੌਮ, ਜਿਹੜੀ ਪੰਜਾਬੀ ਕੌਮ ਆ ਜਿੱਥੇ ਜਿੱਥੇ ਬੈਠੀ ਹੈ, ਉਹ ਬੜੀ ਵੱਡੀ, ਈਵਨ ਪੰਜਾਬੀ ਨਹੀਂ ਇਕੱਲੇ, ਜਿਹੜੇ ਕੁਝ ਸਟੇਟਾਂ ਨੇ ਵੀ ਜਿਹੜੇ ਮਦਦ ਸਿੱਧੇ ਤੌਰ ਦੇ ਉੱਤੇ ਦਿੱਲੀ ਨੇ, ਹਰਿਆਣੇ ਨੇ, ਮਹਾਰਾਸ਼ਟਰ ਨੇ, ਗੁਜਰਾਤ ਨੇ ਭੇਜੀ ਹੈ। ਸੋ ਇਹ ਅੱਛੀ ਗੱਲ ਹੈ ਕਿ ਸਟੇਟ ਗਵਰਨਮੈਂਟ ਨੇ 7500 ਰੁਪਈਆ ਜਿਹੜਾ ਰੇਤ ਕੱਢਣ ਲਈ ਦੇ ਦਿੱਤਾ ਹੈ। ਤੇ ਇਦਾਂ ਹੀ ਮੈਨੂੰ ਲੱਗਦਾ ਕਿ ਮੁਆਵਜ਼ਾ ਵੀ ਛੇਤੀ ਤੋਂ ਛੇਤੀ ਜਿਹੜਾ ਕਿਸਾਨਾਂ ਨੂੰ ਦੇਣਾ ਚਾਹੀਦਾ।
ਬਿਲਕੁਲ, ਬਿਲਕੁਲ ਸਰ। ਸੋ ਬਹੁਤ ਸਾਰੀ ਖਬਰਾਂ ਤੇ ਗੱਲਬਾਤ ਕੀਤੀ ਹੈ ਇਸ ਪ੍ਰੋਗਰਾਮ ਦੇ ਵਿੱਚ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਸਰ ਤੁਹਾਡਾ।
ਬਹੁਤ ਮਿਹਰਬਾਨੀ, ਸ਼ੁਕਰੀਆ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।